ਤੁਸੀਂ ਦੇਖ ਰਹੇ ਹੋ GDB news ਤੇ ਮੈਂ ਤੁਹਾਡਾ ਆਪਣਾ mohindrpalloomba। ਬੀਤੇ ਕੱਲ ਸ਼ਾਮ 5 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਦੁਸਾਂਝ ਰੋਡ ਦਾ ਟ੍ਰੈਫਿਕ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਤੁਸੀਂ ਦੇਖ ਰਹੇ ਹੋਵੋਗੇ ਕਿ ਸਾਰਾ ਟ੍ਰੈਫਿਕ ਜਿਹੜਾ ਵਾਪਸ ਆ ਰਿਹਾ ਹੈ। ਉਹਦਾ ਕਾਰਨ ਇਹ ਕਿ ਸੈਕਰਡ ਹਾਰਟ ਸਕੂਲ ਦੇ ਸਾਹਮਣੇ ਜੋ ਕਿ ਇੱਕ ਪਾਈਪ ਦੀ ਰਿਪੇਅਰ ਵਾਸਤੇ ਮਿਉਂਸਪਲ ਕਾਰਪੋਰੇਸ਼ਨ ਵੱਲੋਂ ਟੋਇਆ ਪੱਟਿਆ ਗਿਆ ਸੀ ਬੀਤੇ 3-4 ਦਿਨ ਤੋਂ, ਤੇ ਟ੍ਰੈਫਿਕ ਜਿਹੜਾ ਉਹ ਸੈਕਰਡ ਹਾਰਟ ਸਕੂਲ ਦੇ ਪੈਸੇਜ ਦੇ ਵਿੱਚ ਦੀ ਲੰਘਾਇਆ ਜਾ ਰਿਹਾ ਸੀ। ਪਰ ਬੀਤੇ ਕੱਲ੍ਹ ਸੈਕਰਡ ਹਾਰਟ ਸਕੂਲ ਮੈਨੇਜਮੈਂਟ ਵੱਲੋਂ ਆਪਣੇ ਜਿਹੜੇ ਬੈਰੀਕੇਡਸ ਬੰਦ ਕਰ ਦਿੱਤੇ ਗਏ, ਜਿਸ ਕਾਰਨ ਮਜਬੂਰਨ ਲੋਕਾਂ ਨੂੰ ਦੁਸਾਂਝ ਰੋਡ ਦਾ ਇਹ ਰਸਤਾ ਯੂਜ਼ ਕਰਨਾ ਪਿਆ ਤੇ ਮੀਂਹ ਦੇ ਕਾਰਨ ਲੋਕਾਂ ਦੇ ਟਰੈਕਟਰ ਤੇ ਹੋਰ ਵਹੀਕਲ ਇਸ ਖੱਡੇ ਵਿੱਚ ਡਿੱਗ ਪਏ, ਜਿਸ ਕਾਰਨ ਬਹੁਤ ਸਾਰੇ ਲੋਕਾਂ ਦੇ ਸੱਟਾਂ ਵੀ ਲੱਗੀਆਂ ਡਿੱਗਣ ਦੇ ਕਾਰਨ। ਸੋ GDB news ਨੂੰ ਜਦੋਂ ਹੀ ਇਸ ਬਾਰੇ ਖਬਰ ਮਿਲੀ ਤਾਂ ਮੌਕੇ ਤੇ ਸਾਡੀ ਟੀਮ ਪਹੁੰਚੀ ਤੇ ਉਹਨਾਂ ਵੱਲੋਂ ਸਕੂਲ ਅਧਿਕਾਰੀਆਂ ਤੇ ਮੇਅਰ ਅਤੇ ਉਸ ਵਾਰਡ ਦੇ ਐਮਸੀ ਅਰਵਿੰਦਰ ਸਿੰਘ ਕਾਨਪੁਰੀਆ ਨੂੰ ਮੌਕੇ ਤੇ ਬੁਲਾ ਕੇ ਸਾਰਾ ਮੌਕਾ ਦਿਖਾਇਆ ਤੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ। ਰਣਜੀਤ ਜੀ, ਸਿਹਤਾਂ ਕਾਇਮ ਹੈ?
ਹਾਂਜੀ ਹਾਂਜੀ, ਵਧੀਆ, ਠੀਕ ਹੈ।
ਆਹ ਐਡਾ ਕੀ ਕੀਤਾ ਪਿਆ ਯਾਰ ਕਾਂਡ?
ਤੁਹਾਡੇ ਸਾਹਮਣੇ ਹੀ ਹੈ ਜੀ।
ਹਾਂ ਨਹੀਂ, ਸਾਹਮਣੇ ਤਾਂ ਹੈ, ਪਰ ਇਹਦਾ ਜ਼ਿੰਮੇਵਾਰ ਤਾਂ ਸਕੂਲ ਹੈ।
ਨਹੀਂ, ਸਕੂਲ ਕਾਹਦੇ ਵਾਸਤੇ ਜ਼ਿੰਮੇਵਾਰ ਹੈ ਜੀ?
ਕਿਉਂ, ਤੁਸੀਂ ਹੀ ਪੱਟਿਆ ਹੋਇਆ ਸੀ 2 ਦਿਨ ਦਾ?
ਸਕੂਲ ਨੇ ਨਹੀਂ ਪੱਟਿਆ ਜੀ ਇਹ।
ਕਿਹਨੇ ਪੱਟਿਆ ਹੋਇਆ ਸੀ?
ਇਹ ਕਮੇਟੀਆਂ ਦਾ ਪੱਟਿਆ ਹੋਇਆ। ਸਕੂਲ ਦਾ ਇਹ 'ਚ ਕੋਈ ਇਨਵੋਲਵਮੈਂਟ ਨਹੀਂ।
ਲੱਗੇ ਤਾਂ ਤੁਹਾਡੇ ਹੀ ਬੰਦੇ ਪਏ ਸੀਗੇ, ਮੈਂ ਤਾਂ
ਸਾਡੇ ਬੰਦੇ ਜੀ ਸਪੋਰਟ ਕਰ ਰਹੇ ਸੀਗੇ ਇਸ ਚੀਜ਼ ਨੂੰ ਲੈ ਕੇ।
ਸਾਡੇ ਬੰਦੇ ਨਹੀਂ ਗਏ, ਇਹ ਸਕੂਲ ਦੇ ਆ।
ਸਪੋਰਟ ਕਾਹਦੀ ਕਰ ਰਹੇ ਸੀਗੇ ਫਿਰ? ਮੈਂ 2 ਦਿਨ ਦੇ ਇੱਥੋਂ ਦੀ ਲੰਘਿਆ, ਮੈਂ ਤੁਹਾਡੇ ਬੰਦੇ ਲੱਗੇ ਹੋਏ ਸੀਗੇ।
ਕਾਰਪੋਰੇਸ਼ਨ ਇੱਥੇ ਪੈਪ ਪਾਏ ਆ ਬਾਈ ਜੀ।
ਬਾਈ, ਸਾਡੇ ਬੰਦੇ ਨਹੀਂ ਲੱਗੇ, ਕਮੇਟੀਆਂ ਦੇ ਲੱਗੇ ਸੀਗੇ। ਇੱਥੇ ਸਾਡੇ ਤਾਂ ਬੰਦੇ ਸਿਰਫ ਖੜੇ ਸੀਗੇ।
ਇੱਕ
ਜਾਨੀ ਸਾਹਿਬ ਨੂੰ।
ਜਾਨੀ ਸਾਹਿਬ, ਕਾਨਪੁਰੀਏ ਸਾਹਿਬ ਨੂੰ ਪੁੱਛ ਲਓ, ਉਹਨਾਂ ਨੇ ਹੁਣੇ ਕੰਮ ਕਰਾਇਆ ਫਿਰ ਦੁਬਾਰਾ। ਆਹੀ ਕੰਮ ਰਹਿ ਗਏ ਬਸ ਫੇਰ ਤੁਹਾਨੂੰ।
ਪੈਪ ਤੁਸੀਂ ਪਾਏ ਆ
ਯਾਰ ਕਿਸੇ ਦੇ, ਮੇਰੀ ਬਾਈ ਜੀ ਇੰਨੀ ਗੱਲ ਆ, ਕਿਸੇ ਦੇ ਘਰ ਮੂਹਰ ਦੀ ਟੋਆ ਹੋਵੇ, ਆਪਾਂ ਘਰ ਵਾਲੇ ਨੂੰ ਥੋੜ੍ਹਾ ਨਾ ਗਾਲਾਂ ਕੱਢਾਂਗੇ।
ਨਹੀਂ, ਤੁਸੀਂ ਲੋਕਾਂ ਦੀ ਸੁਵਿਧਾ ਵਾਸਤੇ ਖੋਲ੍ਹਦੇ ਹੋ
ਬਾਈ ਜੀ ਐਕਸੀਡੈਂਟ ਹੋਇਆ ਦੋ ਵਾਰੀ, ਲੋਕ ਤਾਂ ਗੋਲੀ ਵਾਂਗੂ ਆਉਂਦੇ ਨੇ ਇੱਥੇ ਪੁਲਿਸ ਵਾਲਾ ਉਹ ਨਹੀਂ ਬਾਈ ਜੀ, ਲਾਇਬਿਲਟੀ ਕਿਹਦੀ ਹੋਊਗੀ?
ਤੇ ਫੇਰ ਕੀ, ਤੇ ਫੇਰ ਕੀ ਹੈ? ਇਹਦੇ ਨਾਲੋਂ ਤਾਂ ਮਾੜਾ ਨਹੀਂ ਹੋਊਗਾ ਨਾ।
ਅੱਗੇ ਆ ਸਾਡੀ ਇੰਟਰਨੈਟ ਦੀ ਤਾਰ ਪਰਲੇ ਸਕੂਲ ਤੋਂ ਆਉਂਦੀ ਹੈ।
ਨਹੀਂ, ਤੁਹਾਡੀ ਕੋਈ ਸੋਸ਼ਲ ਰਿਸਪੌਂਸਿਬਿਲਟੀ ਨਹੀਂ ਯਾਰ ਬੰਦੇ ਪਈ ਮੈਨੂੰ।
ਅੱਛਾ, ਕੀ ਬਾਤ ਹੈ ਜੀ, ਸਕੂਲ ਦੇ ਲੂੰਬਾ ਸਾਹਿਬ ਇਹੋ ਜੀ ਗੱਲ। ਮੇਰੀ ਗੱਲ ਸੁਣੋ, 1.5 ਲੱਖ ਦੀ, 1.5 ਲੱਖ ਦੀ ਤਾਰ ਤੋੜ ਗਿਆ ਜੀ ਅੱਜ, ਉੱਤੋਂ ਇਹਨਾਂ ਨੂੰ ਕੁੱਟਣ ਪੈ ਗਏ ਟਰੱਕਾਂ ਵਾਲੇ।
ਕਮਾਲ ਹੈ ਯਾਰ, ਤੁਸੀਂ ਲੰਘਣ ਨੂੰ ਰਸਤਾ ਨਹੀਂ, ਰਸਤਾ ਨਹੀਂ ਦੇ। ਕਿਹੜੀ ਕਿਹੜੀ ਤਾਰ ਤੋੜ ਕੇ ਤੁਹਾਡੇ?
ਇੰਟਰਨੈਟ ਦੀ ਉਧਰੋਂ ਆਉਂਦੀ ਸਾਡੇ।
ਉਹ ਪਈ ਚੱਕੀ।
ਟਰੱਕ ਵਾਲੇ ਨੂੰ ਰੋਕਿਆ, ਟਰਾਲਾ ਸੀ ਵੱਡਾ, ਰੋਕਿਆ ਨਹੀਂ ਰੁਕਿਆ।
ਸਾਰੇ ਫੋਨ ਨੈਟਵਰਕ ਸਾਰਾ ਬੰਦ ਹੋ ਗਿਆ, ਕੱਲ ਸਕੂਲ ਲੱਗਣਾ।
ਦੋ ਇਧਰੋਂ ਬੰਦਾ ਆ ਗਿਆ ਗੋਲੀ ਵਾਂਗੂ ਸਕੂਟਰ ਤੇ, ਇੱਕ ਉਧਰੋਂ ਆਇਆ, ਉਹ ਵੱਜੇ ਆਪਸ ਚ।
1.5 ਲੱਖ ਦੀ ਤੋੜ।
ਕਮਾਲ ਹੈ ਯਾਰ।
ਬਾਈ ਜੀ ਪਾ ਕੇ ਦੇਖੀ, ਇੰਟਰਨੈਟ ਦੀ ਤਾਰ 'ਚ ਜੋੜ ਨਹੀਂ ਪੈਂਦਾ।
ਨਹੀਂ, ਐਦਾਂ ਦੇ ਡਿਜ਼ਾਸਟਰ ਦੇ ਵਿੱਚ ਤਾਂ ਯਾਰ ਤੁਹਾਨੂੰ ਸੋਚਣਾ ਚਾਹੀਦਾ ਕੁਝ।
ਸਪੈਸ਼ਲ ਹੀ ਲਾਏ ਹੋਣੇ ਬਾਈ ਉਹਨੇ ਪੁੱਛਣ।
ਬਾਈ ਜੀ ਇੱਥੇ ਫਿਰ ਮੇਰੀ ਗੱਲ ਸੁਣੋ
ਆਪਾਂ ਹੈਵੀ ਵਹੀਕਲ ਨਹੀਂ ਲੰਘਣ ਦਿੰਦੇ ਆਪਾਂ।
ਨਹੀਂ ਨਹੀਂ, ਪਹਿਲਾਂ ਮੈਨੂੰ ਇਹ ਦੱਸੋ, ਇਹ ਕਿੰਨੇ ਦਿਨ ਹੋ ਗਏ ਸਾਨੂੰ ਖੁੱਲ੍ਹਾ ਛੱਡੇ ਨੂੰ?
ਬਾਈ, ਲੈ ਦੱਸ,
ਇਹ ਕਿੱਦਣ ਦਾ ਬੰਦ ਆ?
3 ਮਹੀਨੇ ਤੋਂ ਉੱਪਰ ਹੋ ਗਏ ਜੀ।
4-5 ਦਿਨ ਤਾਂ ਹੋ ਹੀ ਗਏ ਨੇ ਬੰਦ ਕੀਤੇ ਨੂੰ, ਤੇ ਅਸੀਂ ਨਿਗਾਹ ਹੀ ਰਹੇ ਹਾਂ, ਸਾਰਾ ਟ੍ਰੈਫਿਕ ਲੰਘਾਉਂਦੇ ਰਹਿਣਾ, ਅਸੀਂ ਕਿਸੇ ਨੂੰ ਮਨਾ ਨਹੀਂ ਕੀਤਾ।
ਯਾਰ ਮੈਂ 3 ਦਿਨ ਤਾਂ
ਬਾਈ ਜੀ
ਅੱਜ ਅੱਜ ਬੰਦ
ਮੈਨੂੰ
ਮੇਰੇ ਤੋਂ
ਕੀਤਾ ਸੀ,
ਲਗਭਗ, ਉਹ
ਦੱਸੀ ਜਾਂਦੇ ਜੀ, ਅੱਜ ਕੀਤਾ ਜੀ,
ਅੱਜ ਬੰਦ ਕੀਤਾ।
ਵੀ ਬਾਰਿਸ਼ ਵਾਲੇ ਦਿਨ ਯਾਰ, ਉਹ ਵੀ ਬਾਰਿਸ਼ ਵਾਲੇ ਦਿਨ ਕਰਤਾ ਤੁਸੀਂ। ਰੌਲਾ ਤੇ ਇਸ ਗੱਲ ਦਾ ਮੈਂ ਗੱਲ ਕਰ
ਬਾਰਿਸ਼ ਦਾ ਕਿੱਦਣ ਨਹੀਂ, ਕਿੱਥੋਂ ਹੀ ਲੰਘਦੇ ਸੀ ਉਦੋਂ
ਚਾਨੀ ਨੂੰ ਲਾਇਓ ਫੋਨ, ਮੇਅਰ ਨੂੰ, ਮੇਅਰ ਨੂੰ ਲਾਓ ਫੋਨ।
ਨੀਵਾ ਸੀ,
ਪਹਿਲਾਂ ਚੱਕਿਆ ਸੀ, ਹੁਣ ਚੱਕ ਹੀ ਨਹੀਂ
ਉਹ ਨੀਵਾਂ ਤਾਂ ਫਿਰ ਉਹ ਟੁੱਟਿਆ ਹੋਈ ਨਾ, ਪੱਟਿਆ ਨਹੀਂ ਸੀ, ਉਹ ਸੜਕ ਉਹ ਟੁੱਟੀ ਸੀਗੀ।
ਅੰਕਲ, ਨੀਵਾ ਸੀ। ਹਾਂ, ਪਾਣੀ ਨੀਵਾ ਸੀ, ਫੇਰ ਦੋ ਦਿਨ ਹੀ ਹੋਏ ਖੁੱਲੇ ਨੂੰ।
ਤੇ ਅੱਜ ਕੀ ਹੋ ਗਿਆ?
ਨਹੀਂ, ਵੈਸੇ ਯਾਰ ਹਿਊਮੈਨਟੇਰੀਅਨ ਬੇਸ ਤੇ ਇਸ ਵੇਲੇ ਤੁਹਾਨੂੰ ਖੋਲ ਦੇਣਾ ਚਾਹੀਦਾ ਘੱਟੋ ਘੱਟ।
ਬਾਈ ਜੀ, ਮੇਰੀ ਗੱਲ
ਮੇਰੇ ਖਿਆਲ ਮੁਤਾਬਕ, ਕਿਉਂਕਿ ਮੈਨੂੰ ਨਹੀਂ ਲੱਗਦਾ ਇਹਦੇ ਨਾਲ ਸਕੂਲ ਦੀ ਬਹੁਤ ਮਾੜੀ ਇਮੇਜ ਜਾਊਗੀ। ਮੈਂ ਤੁਹਾਨੂੰ ਸਹੀ ਗੱਲ ਕਹਿ ਰਿਹਾ।
ਪਤਾ ਕੀ ਗੱਲ ਹੈ, ਜੇ ਪਿੱਛੇ ਦੀ ਆਪਣਾ ਰਸਤਾ ਹੈਗਾ ਜਾਂ ਰਸਤਾ ਨਾ
ਕਿਉਂਕਿ ਰਿਕਾਰਡ ਹੋ ਰਿਹਾ, ਮੈਂ ਇਹਨੂੰ ਚੈਨਲ ਤੇ ਚਲਾ ਦੇਣਾ।
ਬਾਈ ਜੀ, ਤੁਸੀਂ ਤਾਂ ਹੁਣ ਦੇਖੋ
ਹਿਊਮਨਟੇਰੀਅਨ ਬੇਸ ਤੇ ਮੈਂ ਤੁਹਾਨੂੰ ਰਿਕੁਐਸਟ ਕਰਦਾ ਵੀ ਇਹਨੂੰ ਖੋਲ ਦਿਓ।
ਕਾਰਪੋਰੇਸ਼ਨ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ ਕੋਈ ਬੰਦਾ।
ਯਾਰ, ਕਾਰਪੋਰੇਸ਼ਨ ਗਈ ਢੱਠੇ ਖੂਹ 'ਚ, ਉਹ ਤਾਂ ਚਾਨੀ ਦਾ ਫੋਨ ਵੀ ਨਹੀਂ ਚੱਕ ਰਿਹਾ।
ਉਹਨੇ ਚੱਕਣਾ ਹੀ ਨਹੀਂ।
ਤੇ ਫਿਰ ਆਪਣੀ ਸੋਸ਼ਲ ਅੰਡਰਸਟੈਂਡਿੰਗ।
ਨਹੀਂ, ਮੈਂ ਕਹਿੰਦਾ ਚਲੋ ਤੁਸੀਂ ਸਾਰੇ ਖੜੇ ਆ, ਥਾਣੇ 'ਚ ਫੋਨ ਕਰਕੇ ਤੇ ਬੰਦੇ ਖੜਾ ਦਿਓ, ਮੈਂ ਖੋਲ
ਰਾਤ ਨੂੰ ਕੋਈ ਗੱਲਬਾਤ ਹੋ ਗਈ ਕੀ
ਕਿਹੜੇ ਪੈਰੀ ਬੰਦੇ ਖੜਾ ਦੇ ਯਾਰ?
ਇੱਥੇ ਖੜਾਓ ਤਾਂ ਸਹੀ ਨਾ, ਟਰੱਕ ਵਾਲੇ ਆਉਂਦੇ ਨੇ, ਕੁੱਟਣ ਨੂੰ ਪੈ ਗਏ।
ਰਾਤ ਨੂੰ ਦੋ ਬੰਦੇ ਸਾਡੇ।
ਯਾਰ, ਕੁਛ ਨਹੀਂ ਹੁੰਦਾ ਕਿਉਂ ਦਿਮਾਗ ਖਰਾਬ ਹੈ ਤੂੰ?
ਨਹੀਂ ਸਰ, ਨਹੀਂ, ਨਹੀਂ ਸਰ। ਮੇਰੀ ਗੱਲ ਸੁਣੋ, ਆਹ ਹੁਣੇ 10 ਮਿੰਟ ਪਹਿਲਾਂ
ਤੇ ਮਹਿਣੇ ਥਾਣੇ ਫੋਨ ਲਾਓ ਯਾਰ, ਉਹਨਾਂ ਨੂੰ ਕਹਿੰਦੇ ਬੰਦੇ ਭੇਜੋ।
ਜਦੋਂ ਹੈਵੀ ਗੱਡੀਆਂ ਇੱਥੋਂ ਲੰਘਣਗੀਆਂ, ਬਾਜੂਗਾ ਅੰਦਰ ਆਹ।
ਤੇ ਆਪਾਂ ਬਹਿਣੇ ਥਾਣੇ ਵਾਲਿਆਂ ਤੋਂ ਕਹਿ ਕੇ ਦੋ ਬੰਦੇ ਮੰਗਾ ਲੈਣੇ, ਤੁਸੀਂ ਖੋਲੋ ਯਾਰ, ਕੋਈ ਚੱਕਰ ਨਹੀਂ। ਅਸੀਂ ਉਨੀ ਦੇਰ ਖੜੇ ਹਾਂ, ਅਸੀਂ ਉਨੀ ਦੇਰ ਅਸੀਂ ਖੜੇ ਹਾਂ, ਕੋਈ ਨਹੀਂ। ਤੇ ਖੋਲ ਤਾਂ ਦਿਓ ਯਾਰ, ਬੰਦਿਆਂ ਨੂੰ ਤਾਂ ਨਾ
ਨਹੀਂ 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 ਜੀ, ਫਿਰ ਰੁਕਣਾ ਨਹੀਂ, 10 ਮਿੰਟ ਬਾਅਦ ਤਾਂ ਫਿਰ ਇੱਥੇ ਬੰਦੇ ਇਕੱਠੇ ਹੋ ਜਾਣੇ।
ਕੁਛ ਨਹੀਂ ਯਾਰ, ਬਿਲਕੁਲ ਹੀ ਤੁਸੀਂ
ਸਕੂਲ ਦੀ ਪ੍ਰਾਪਰਟੀ ਦਾ ਨੁਕਸਾਨ ਹੈ, ਬੰਦਿਆਂ ਦੀ ਜਾਨ ਭਾਈ ਜਾਵੜੇ, ਸਕੂਲ ਦੀ ਪ੍ਰਾਪਰਟੀ
ਕਾਨਪੁਰੀਆ ਜੀ, ਬਹੁਤ ਵਧੀਆ, ਆਪਣੇ ਸੁਣਾਓ ਬਾਈ।
ਘਰ ਦਾ ਵਾਦਾ ਫੁੱਟ ਨਹੀਂ ਛੱਡਦਾ, ਲੰਘਣ ਦਿੰਦਾ।
ਬਾਈ, ਆ ਸੈਕਰਡ ਹਾਰਟ ਸਕੂਲ ਵਾਲਿਆਂ ਨੇ ਸਾਰਾ ਕੁਝ ਬੰਦ ਕਰਤਾ।
ਸਾਹਮਣੇ ਉਹਨਾਂ ਦਾ ਬੰਦਾ ਆਪਦਾ ਖੋਲ
ਤੇ ਆ ਜਿਹੜਾ ਇਹਨਾਂ ਦਾ ਪੱਟਿਆ ਵਾ ਤੇ ਟੋਆ, ਉਹ ਕਹਿੰਦੇ ਮਿਉਂਸਪਲ ਕਾਰਪੋਰੇਸ਼ਨ ਦਾ ਪੱਟਿਆ ਵਾ ਸੀਗਾ, ਉਹਦੇ ਵਿੱਚ ਟਰੈਕਟਰ ਫਸ ਗਏ, ਡਿੱਗ ਪਏ ਤੇ ਰਾਹ ਸਾਰਾ ਬੰਦ ਹੋ ਗਿਆ।
ਗੱਲ ਕਰਾਂਗੇ ਤਾਂ ਹੱਲ ਹੋਊਗਾ। ਨਹੀਂ, ਇਹ ਸਾਡਾ ਹੀ ਪਿੰਡ ਤਲਵੰਡੀ,
ਬਾਈ, ਹੁਣ 4 ਘੰਟੇ ਖੜੇ ਰਹੀਏ ਮੁਲਾਜ਼ਮ ਨਾਲ।
ਇਹੀ ਸਾਡਾ ਲਿੰਕ ਰੋਡ।
ਹਾਂ।
ਆਪਣਾ ਕਸੂਰ ਇਹ ਆ, ਆਪਣੇ ਜਵਾਕ ਪੜ੍ਹਦੇ ਇੱਥੇ, ਆਪਾਂ ਇੱਜ਼ਤ ਕਰਦੇ ਸਕੂਲ ਦੀ।
ਬਾਈ, ਆ ਕੇ ਤਾਂ ਵੇਖ, ਇਹ ਤਾਂ ਜਮਾ ਦਬਿਆ ਪਿਆ, ਇਹ ਤਾਂ 2-2 2.5 2.5 ਫੁੱਟ ਤੱਕ ਥੱਲੇ ਗਿਆ ਵਾ ਤੇ ਟਰੈਕਟਰ ਜਮਾ ਵਿੱਚ ਡਿੱਗੇ ਪਏ ਵਿੱਚ।
ਗੱਲ ਤਾਂ ਸਹੀ ਆ ਬਾਈ, ਕੋਈ ਨਾ ਪਿੰਡ ਪਿੰਡ ਨੂੰ ਦੋ ਤਿੰਨ ਦੋਵਾਂ ਤਿੰਨ ਪਿੰਡਾਂ ਕਹਿ ਰਲ ਕੇ ਕਹਿ ਦਿੰਦੇ।
ਪੁੱਛੋ ਸਹੀ ਇਹਨਾਂ ਨੂੰ ਕਿ ਕੰਮ ਤੁਹਾਡੀ ਕਾਰਪੋਰੇਸ਼ਨ ਦਾ ਕੀ ਹੈ ਇਹ ਕੀਤਾ।
ਨਹੀਂ, ਉਹਨਾਂ ਨੇ ਆ ਬੰਦ ਕਰਤੇ ਬਾਈ, ਸੈਕਰਡ ਹਾਰਟ ਸਕੂਲ ਵਾਲਿਆਂ ਨੇ ਬੈਰੀਕੇਡ। ਉਹ ਕਹਿੰਦੇ ਤਾਂ ਅਸੀਂ ਲੰਘਣ ਨਹੀਂ ਦੇਣਾ ਇੱਧਰ ਦੀ। ਆ ਤਾਂ ਉਹਦਾ ਜੈਦ ਚ ਹੈ ਉਹ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਹਿਊਮੈਨਟੇਰੀਅਨ ਬੇਸ ਤੇ ਖੋਲ ਦਿਓ ਯਾਰ, ਕਿਵੇਂ ਲੋਕ ਪਰੇਸ਼ਾਨ ਹੋਈ ਜਾਂਦੇ ਆ। ਦੋਨੇ ਪਾਸੇ ਵਹੀਕਲ, ਇੱਧਰ ਵੀ ਮਾਰੀ ਕੈਮਰਾ ਯਾਰ, ਕਿੰਨੇ ਵਹੀਕਲ ਇੱਧਰ ਵੇਖ ਤੇ ਕਿੰਨੇ ਵਹੀਕਲ ਬਾਈ ਇੱਥੇ ਆਓ। ਮੇਰੀ ਗੱਲ ਸੁਣ, ਚਾਨੀ ਸਾਹਿਬ ਨੂੰ ਮੈਂ ਫੋਨ ਕੀਤਾ ਸੀਗਾ, ਉਹਨਾਂ ਨੇ ਫੋਨ ਨਹੀਂ ਚੱਕਿਆ। ਇੱਥੇ ਲੋਕ ਬਹੁਤ ਪਰੇਸ਼ਾਨ ਹੈ, ਇੱਥੇ ਆਓ। ਇਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ ਵੀ ਭਾਈ ਉਹਨਾਂ ਦਾ ਪੱਟਿਆ ਵਾ ਤੇ ਉਹਨਾਂ ਨੇ ਕਰਨਾ ਹੈ। ਜੇ ਤੁਸੀਂ ਕਰਨਾ ਹੈ ਤਾਂ ਤੁਸੀਂ ਇਹਨਾਂ ਨਾਲ ਗੱਲ ਕਰਕੇ ਆ ਖਲਵਾਓ ਇਹਨਾਂ ਦਾ ਬੈਰੀਕੇਡ ਤੇ ਲੋਕਾਂ ਦੀ ਸਮੱਸਿਆ ਹੱਲ ਕਰੋ, ਲੋਕਾਂ ਨੂੰ ਪਰੇਸ਼ਾਨ ਨਾ ਕਰੋ ਬਾਈ। ਸੈਕਰਡ ਹਾਰਟ ਸਕੂਲ ਦੇ ਅਧਿਕਾਰੀ ਆਪਣੀ ਜਿੱਦ ਤੇ ਅੜੇ ਹੋਏ ਸਨ ਤੇ ਉਹਨਾਂ ਨੇ ਬੈਰੀਕੇਡ ਖੋਲ੍ਹਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਇਸ ਮੌਕੇ ਇੱਥੇ ਜਿਹੜੇ ਲੋਕ ਡਿੱਗੇ, ਉਹਨਾਂ ਦੀਆਂ ਤਸਵੀਰਾਂ GDB news ਵੱਲੋਂ ਲਈਆਂ ਗਈਆਂ, ਪਰ ਉਹਨਾਂ ਵਿੱਚੋਂ ਜ਼ਿਆਦਾਤਰ ਜਾਂ ਤਾਂ ਘਰਾਂ ਨੂੰ ਚਲੇ ਗਏ ਸਨ ਜਾਂ ਕੋਈ ਹਸਪਤਾਲ ਚਲਾ ਗਿਆ ਸੀ। ਲੋਕ ਰੱਜ ਕੇ ਪਰੇਸ਼ਾਨ ਹੋਏ ਤੇ ਲੋਕਾਂ ਨੇ ਵੀ ਜਿਹੜਾ ਸੈਕਰਡ ਹਾਰਟ ਸਕੂਲ ਦੇ ਅਧਿਕਾਰੀਆਂ ਦੇ ਨਾਲ ਤਿੱਖੀ ਬਹਿਸ ਕੀਤੀ ਤੇ ਲੜਾਈ ਵਾਲਾ ਮਾਹੌਲ ਬਣ ਗਿਆ। ਸੋ ਇਹ ਸਭ ਕੁਝ ਵੇਖਦੇ ਹੋਏ GDB news ਵੱਲੋਂ ਤੁਰੰਤ ਮੇਅਰ ਨੂੰ ਤੇ MC ਨੂੰ ਮੌਕੇ ਤੇ ਬੁਲਾ ਕੇ ਜਿਹੜਾ ਸਾਰਾ ਮੰਜ਼ਰ। ਹਾਂਜੀ ਵੀਰ, ਕੀ ਨਾਮ ਹੈ ਆਪਣਾ?
ਹੰਸਰਾਜ ਬਾਈ।
ਹੰਸਰਾਜ ਜੀ, ਕੀ ਇਹ ਮਸਲਾ ਕੀ ਬਣਿਆ ਹੋਇਆ ਵੀ ਕਾਹਤੋਂ ਇਹ ਰੋਡ ਬੰਦ ਹੋਇਆ ਪਿਆ ਤੇ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ?
ਟੋਏ ਪੱਟੇ ਆ, ਸਕੂਲ ਦੇ ਪੱਟੇ ਆ ਕਿ ਕਮੇਟੀ ਦੇ ਪੱਟੇ, ਪਤਾ ਨਹੀਂ ਕਿਹਦੇ ਆ। ਨਾ ਉਹ ਜ਼ਿੰਮੇਵਾਰੀ ਲੈਂਦਾ ਨਾ ਕੋਈ ਹੋਰ। ਲੋਕ ਇਹਦੇ ਡਿੱਗੀ ਜਾਂਦੇ ਆ, ਐਕਸੀਡੈਂਟ ਹੋਈ ਜਾਂਦੇ ਆ, ਬੁਰਾ ਹਾਲ ਆ ਲੋਕਾਂ ਦਾ।
ਟਰੈਕਟਰ ਕਿਹਦਾ ਹੈ?
ਟਰੈਕਟਰ ਸਾਡਾ ਹੀ ਆਪਣਾ ਹੀ ਆ।
ਅੱਛਾ, ਆਪਣਾ ਹੀ ਹੈ।
ਆਪਣਾ ਹੀ ਆ। ਮਿੱਟੀ ਪਾਈ ਵੀ ਸੀਗੀ, ਆਵੇ ਸਾਫ ਆ, ਲੰਘਾਉਣ ਲੱਗੇ ਆ, ਜਮੇ ਬਹਿ ਗਿਆ ਸਾਰਾ ਕੁਝ।
ਓਕੇ, ਤੇ ਉਧਰਲਾ ਰਸਤਾ ਬੰਦ ਸੀ।
ਉਹ ਲੰਘਣ ਨਹੀਂ ਦਿੰਦੇ ਸੀਗੇ, ਟੋਜਨ ਪਾ ਖਿੱਚ ਲਈਏ, ਉਹ ਤਾਂ ਵੀ ਨਹੀਂ ਖੋਲਦੇ, ਬੰਦ ਕੀਤਾ ਹੋਇਆ ਉਹਨਾਂ ਨੇ।
ਮੌਕੇ ਤੇ ਮੌਜੂਦ ਨੌਜਵਾਨਾਂ ਨੇ ਕਾਫੀ ਲੋਕਾਂ ਦੀ ਮਦਦ ਕੀਤੀ ਅਤੇ ਖੁਦ ਹੀ ਇੱਕ ਟਰੈਕਟਰ ਦਾ ਪ੍ਰਬੰਧ ਕਰਕੇ ਜਿਹੜਾ ਟਰੈਕਟਰ ਖੁੱਭਿਆ ਹੋਇਆ ਸੀ ਉਹਨੂੰ ਵੀ ਬਾਹਰ ਕੱਢਿਆ ਤੇ ਲੋਕਾਂ ਦੀ ਲੰਘਣ ਦੇ ਵਿੱਚ ਮਦਦ ਵੀ ਕਰਦੇ ਰਹੇ। ਤਲਵੰਡੀ ਭੰਗੇਰੀਆਂ ਅਤੇ ਦੁਸਾਂਝ ਪਿੰਡ ਦੇ ਨੌਜਵਾਨ ਜੋ ਕਿ ਵੱਡੀ ਗਿਣਤੀ ਵਿੱਚ ਉੱਥੇ ਹਾਜ਼ਰ ਸਨ, ਉਹਨਾਂ ਨੇ ਇਸ ਮਸਲੇ ਨੂੰ ਹੱਲ ਕਰਨ ਦੀ ਵਾਰ-ਵਾਰ ਬੇਨਤੀ ਕੀਤੀ ਅਤੇ ਸੈਕਰਡ ਹਾਰਟ ਸਕੂਲ ਮੈਨੇਜਮੈਂਟ ਨੂੰ ਇਹ ਰਸਤਾ ਖੋਲ੍ਹਣ ਦੀ ਅਪੀਲ ਕੀਤੀ, ਪਰ ਕੋਈ ਫਾਇਦਾ ਨਹੀਂ ਹੋਇਆ। ਸੋ ਲੋਕ ਲਗਾਤਾਰ ਪਰੇਸ਼ਾਨ ਹੋ ਰਹੇ ਸਨ ਤੇ ਮਾਹੌਲ ਆ ਜਿਹੜਾ ਉਹ ਤਲਖੀ ਵਾਲਾ ਬਣਦਾ ਜਾ ਰਿਹਾ ਸੀ। ਸੋ ਇਸ ਸਭ ਕਾਸੇ ਦੇ ਵਿੱਚ ਇੱਕ ਜਿਹੜੀ ਸੁਖਦ ਗੱਲ ਇਹ ਸੀ ਕਿ ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਸਨ ਤੇ ਲੰਘਣ ਦੇ ਵਿੱਚ ਇੱਕ ਦੂਜੇ ਦਾ ਸਹਿਯੋਗ ਕਰ ਰਹੇ ਸਨ। ਸਕੂਟਰ ਮੋਟਰਸਾਈਕਲਾਂ ਨੂੰ ਛੱਡ ਕੇ ਹੋਰ ਕੋਈ ਵੀ ਟ੍ਰੈਫਿਕ ਇੱਥੋਂ ਦੀ ਨਹੀਂ ਲੰਘ ਸਕਦਾ ਸੀ ਤੇ ਵੱਡੀਆਂ ਗੱਡੀਆਂ ਜਿਸ ਤਰ੍ਹਾਂ ਕਾਰਾਂ ਜਾਂ ਹੋਰ ਵਹੀਕਲ ਜਿਹੜੇ ਸੀਗੇ ਉਹ ਵਾਪਸ ਜਾ ਰਹੇ ਸਨ।
ਹਾਂਜੀ, ਕਰੈਂਕ ਸਾਰੀ ਕਰੈਂਕ ਤੋੜਤੀ, 20,000 ਰੁਪਈਆ ਲਾ ਕੇ ਹਜੇ ਤੁਰਿਆ ਆਇਆ।
ਤੁਹਾਡਾ ਟਰੈਕਟਰ ਸੀਗਾ ਬਾਈ?
ਹਾਂਜੀ।
ਕੀ ਨਾਂ ਕੀ ਹੈ ਤੁਹਾਡਾ ਤੇ ਪਿੰਡ ਕਿਹੜਾ ਹੈ?
ਤਲਵੰਡੀ ਭੰਗੇਰੀਆਂ।
ਇਹ ਟਰੈਕਟਰ ਦਾ ਕੀ ਕੰਮ ਕਰਾ ਕੇ ਲਿਆਏ ਸੀ ਤੁਸੀਂ?
ਮੈਂ ਗੇਅਰ ਦਾ ਤੇ ਹਿੱਸੇ ਦਾ ਤੇ ਮੂਹਰਲਾ ਉਹਦਾ ਆਪਣੇ ਕਰੈਂਕਾਂ ਦਾ ਕਰਾ ਕੇ ਲੈ ਕੇ ਆਇਆ ਜੀ।
ਅੱਛਾ, ਤੇ ਇੱਥੇ ਵਿੱਚ ਡਿੱਗ ਪਿਆ ਤੇ ਹੁਣ ਕੀ ਨੁਕਸਾਨ ਕੀ ਹੋ ਗਿਆ?
ਹੁਣ ਨੁਕਸਾਨ ਦੇਖੋ ਜੀ, ਮੈਨੂੰ ਤਾਂ ਲੱਗਦਾ ਵਾਹਵਾ ਹੋ ਗਿਆ। ਹੁਣ ਮੂਹਰੋਂ ਸਾਰਾ ਹੀ ਵਿੰਗਾ ਹੋ ਗਿਆ ਹਿੱਸਾ। ਹੁਣ ਦਿਖਾਊਂਗਾ ਜੀ ਤੜਕੇ ਫਿਰ।
ਪੈਂਡਲ ਵੀ ਟੁੱਟ ਗਿਆ?
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜਾਣੀ ਦੇ ਕਹਿਣ ਤੋਂ ਬਾਅਦ?
ਦੇਖੋ ਜੀ, ਮੇਰੇ ਹਿਸਾਬ ਨਾਲ ਘੱਟੋ ਘੱਟ 20-25 ਹਜ਼ਾਰ ਦਾ ਹੋ ਗਿਆ। ਇਹ ਕੰਮ ਤੇ ਸਟਾਰਟ ਕਰਨਾ, ਅਜੇ ਭੱਠੇ ਚੱਲਣੇ 2 ਮਹੀਨਿਆਂ ਨੂੰ। ਮੈਂ ਪੈਸੇ ਲਾਈ ਬੈਠਾ ਚੱਕ ਕੇ ਤੇ ਹੁਣ ਮੈਂ ਦੱਸੋ ਕਿਹੜੇ ਖੂਹ 'ਚ ਜਾਊਂਗਾ? ਮੈਂ ਇਹਦੇ ਨਾਲ ਕਮਾਈ ਕਰਨੀ ਸੀ, ਹੁਣ ਇਹ ਵੀ ਗਿਆ, ਇਹ ਵੀ ਖੜ ਗਿਆ, ਦੱਸੋ।
ਇਹ ਉਹ ਬੈਰੀਕੇਡ ਹੈ ਜੋ ਸੈਕਰਡ ਹਾਰਟ ਸਕੂਲ ਵੱਲੋਂ ਲਗਾਇਆ ਗਿਆ ਤੇ ਉਹਨੂੰ ਤਾਲਾ ਲਗਾਇਆ ਗਿਆ ਤਾਂ ਕਿ ਕੋਈ ਖੋਲ੍ਹ ਨਾ ਸਕੇ।
ਉਹ ਗੱਲ ਤਾਂ ਐਵੇਂ
ਆਹ ਬੈਰੀਕੇਡ ਇੱਥੇ ਲਾਏ।
ਉਦੋਂ ਬੱਸਾਂ ਇਹਨਾਂ ਨੇ ਉਦੋਂ ਵੀ ਆਮ ਪਬਲਿਕ ਲੰਘਦੀ ਹੈ ਇੱਥੋਂ।
ਬਾਈ ਜੀ, ਦਿਨੇ ਹੀ ਨਹੀਂ ਕਸੂਰ। ਮੈਂ ਤਾਂ ਸਿਰਫ ਇਹ ਕਿਹਾ ਪ੍ਰਸ਼ਾਸਨ ਚੋਂ ਕੋਈ ਆ ਜੇ ਕੋਈ ਹਨਾ।
ਜੇ ਪ੍ਰਸ਼ਾਸਨ ਇੰਨੇ ਜੋਗਾ ਹੁੰਦਾ ਫਿਰ ਆਹ ਕੰਮ ਹੀ ਨਾ
ਆਹ ਕੰਮ ਹੀ ਨਾ ਹੁੰਦਾ।
ਗੱਲ ਉਹੀ ਸੀ ਨਾ, ਆਪਣੇ ਤਾਂ ਪਹਿਲਾਂ ਤਾਂ ਕਿਤੇ ਬੰਦ ਨਹੀਂ ਕੀਤਾ। ਅੱਜ ਸਿਰਫ ਉਹ ਦੋ ਤਿੰਨ ਇਨਸੀਡੈਂਟ ਹੋਏ, ਉਹ ਜਦੋਂ ਆਪਾਂ ਘਰ ਚੋਂ ਰਾਹ ਦਿੰਦੇ ਜਾਂ ਗੁਆਂਢੀ ਗਾਲਾਂ ਹੀ ਕੱਢੀ ਜਾਵੇ, ਆਪਾਂ ਕਿੰਨੀ ਕੁ ਦੇਰ ਖੁੱਲੀ ਰੱਖਾਂਗੇ ਹਨਾ ਬਾਈ? ਇਹ ਆ ਗੱਲ।
ਪਰ ਇੱਕ ਗੱਲ ਹੈ ਜੀ, ਜਦੋਂ ਇਹ ਨਿਊਜ਼ ਫਲੈਸ਼ ਹੋਣੀ ਹੈ ਨਾ, ਸਕੂਲ ਦਾ ਨਾਮ ਬਦਨਾਮ ਹੋਣਾ। ਮੈਂ ਤੁਹਾਨੂੰ ਸਹੀ ਗੱਲ ਦੱਸਦਾ ਕਿਉਂ ਕਾਰਨ ਇਹ ਆਪਦੇ MD ਨਾਲ ਜਾਂ ਜਿਹਦੇ ਨਾਲ ਵੀ ਗੱਲ ਕਰਨੀ ਕਰ ਲਓ, ਕਿਉਂਕਿ ਭੋਰਾ ਵੀ ਹਿਊਮੈਨਿਟੇਰੀਅਨ ਬੇਸ ਨਹੀਂ ਦਿਖਾ ਰਿਹਾ ਸਕੂਲ ਇਸ ਵਿੱਚ।
ਬਾਈ ਜੀ, ਤੁਸੀਂ ਅੱਜ ਆਏ ਨਾ ਤਾਂ ਤੁਸੀਂ ਕਹਿ ਰਹੇ ਆ, 3 ਮਹੀਨੇ ਦਾ ਖੱਡਾ ਪੱਟਿਆ ਪਿਆ ਯਾਰ, ਕੰਪਲੇਂਟ ਹੀ ਨਹੀਂ ਕਰ ਸਕੇ।
ਸਰ, ਇਹ ਤਾਂ ਅੱਜ ਦੀ ਸਿਚੁਏਸ਼ਨ 'ਚ ਹੀ ਦੇਖਣਾ ਹੈ।
ਅਸੀਂ ਤਾਂ ਕਹਿੰਦੇ ਜੀ ਅਸੀਂ ਪਰਸੋਂ ਫੇਰ ਕੰਪਲੇਂਟ ਦਿੱਤੀ ਆ।
ਜਦੋਂ ਮੁਸ਼ਕਲ ਆਉਂਦੀ ਆ ਉਦੋਂ ਹੀ ਦੇਖਿਆ ਜਾਂਦਾ ਬੰਦਾ, ਉਦੋਂ ਹੀ ਪਰਖਿਆ ਜਾਂਦਾ ਜੀ।
ਬਾਈ ਜੀ, 2 ਘੰਟੇ ਪਹਿਲਾਂ ਜਦੋਂ ਐਕਸੀਡੈਂਟ ਇੱਥੇ ਹੋਏ ਸੀ, ਕੋਈ ਵੀ ਨਹੀਂ ਆਇਆ। ਜੇ ਅਸੀਂ ਇਹ ਕਹਿੰਦੇ ਅਸੀਂ ਹੁਣ ਵੀ ਖਿਲਾ ਦਿੰਨੇ ਆ, ਅਸੀਂ ਖੜੇ, ਅਸੀਂ ਖਿਲਾ ਦਿੰਨੇ ਜਿੰਨੀ ਦੇਰ ਅਸੀਂ ਖੜੇ ਆ।
ਤੁਸੀਂ ਉਦੋਂ ਸਾਨੂੰ ਫੋਨ ਕਰਦੇ, ਅਸੀਂ ਉਦੋਂ ਵੀ ਆ ਜਾਂਦੇ।
ਅਸੀਂ ਇਹ ਕਹਿੰਦੇ ਆ ਕੋਈ ਪੁਲਿਸ ਪ੍ਰਸ਼ਾਸਨ ਚੋਂ, ਕੋਈ ਕਾਰਪੋਰੇਸ਼ਨ ਚੋਂ ਆ ਕੇ ਜ਼ਿੰਮੇਵਾਰੀ ਤਾਂ ਲਵੇ, ਅਸੀਂ ਅੰਦਰੋਂ ਕੱਢ ਦੇ, ਖੁਦਾ ਨਾ ਖਾਸਤਾ
ਉਹ ਯਾਰ ਜਿੰਨੀ ਦੇਰ ਨਹੀਂ ਆਉਂਦਾ ਅਸੀਂ ਖੜੇ ਆ, ਕੋਈ ਨਹੀਂ, ਫਿਰ ਅਸੀਂ ਕੋਈ ਨਹੀਂ।
ਤੇ ਆਪਾਂ ਖਿਲਾ ਦਿੰਨੇ ਜੀ, ਫਿਰ ਗੱਲ ਮੁੱਕ ਗਈ।
ਆ ਵੇਖ ਕਿੰਨੇ ਤੇ ਮੈਂ ਤਾਂ ਤੁਹਾਨੂੰ ਕਦੋਂ ਦਾ ਇਹੀ ਗੱਲ ਕਹੀ ਜਾਂਦਾ।
ਫਿਰ ਜਦੋਂ ਹੋਊਗੀ ਜ਼ਿੰਮੇਵਾਰੀ ਅਸੀਂ ਦਵਾਂਗੇ, ਬਸ ਇਹ ਹੈ।
ਇੱਧਰ ਵੈਸੇ ਹੀ ਘਟ ਜਾਂਦੇ ਲੋਕ, ਆਉਂਦੇ ਨਹੀਂਗੇ।
ਉਹ ਯਾਰ ਰਾਤ ਨੂੰ ਹੀ ਤਾਂ ਖਤਰਾ ਹੁੰਦਾ ਬਾਈ, ਗੱਲ ਇਹ ਨਹੀਂ
ਡਿੱਗਣਾ ਹੀ ਰਾਤ ਨੂੰ ਆ ਜਿਹਨੇ ਡਿੱਗਣਾ।
ਕਾਰਪੋਰੇਸ਼ਨ ਚ ਜਾਓ, ਠੀਕ ਹੈ ਜੀ, ਜਦੋਂ ਕੋਈ ਕੰਮ ਕਰਦੇ ਜੇ ਬਿਨਾਂ ਪਰਮਿਸ਼ਨ ਤੋਂ ਕਿਤੇ ਕੰਮ ਹੋਇਆ ਹੋਵੇ ਜਾਂ ਐਸੀ ਇਹ ਕੀਤਾ ਹੋਵੇ, ਇੱਥੇ ਜੀ ਪਿੱਛੇ ਪੈਪ ਪਾਏ ਹੋਏ ਨੇ ਜੀ ਕਾਰਪੋਰੇਸ਼ਨ ਨੇ।
ਹਾਂ ਨਹੀਂ, ਉਹ ਤਾਂ ਤੁਸੀਂ ਕੰਮ ਕਰਵਾਇਆ, ਉਦੋਂ ਕੋਈ ਕਾਰਪੋਰੇਸ਼ਨ ਵਾਲਾ ਬੰਦਾ ਹੈ ਨਹੀਂ।
ਇੱਕ ਮਿੰਟ ਖੜ ਜਾਓ, ਮੈਂ ਨਾ ਹੁਣ ਇੱਕ ਮਿੰਟ ਗੱਲ ਪੂਰੀ ਸੁਣੋ ਜੀ, ਟੋਕੋ ਨਾ ਵਿੱਚ। ਕਾਰਪੋਰੇਸ਼ਨ ਨੇ ਪੈਪ ਪਾਏ, ਮੈਂ ਕਹਿੰਦਾ ਜੀ ਹੁਣ ਪਟਾ ਲਓ, ਇਹ ਚ ਪਾਈਪਾਂ ਦੇ ਨਾਲ ਕਿਤੋਂ ਸੀਮੈਂਟ ਨਿਕਲਿਆ ਹੋਵੇ ਤਾਂ। ਤੁਸੀਂ ਵੀ ਕੰਮ ਕਰਦੇ ਹੋ ਸਰਕਾਰੀ, ਅਸੀਂ ਕਹਿੰਦੇ ਤੁਸੀਂ ਚੈੱਕ ਤਾਂ ਕਰਾਓ ਨਾ, ਚੈਂਬਰ ਜਿਹੜੇ ਪੱਟੇ ਆ ਉਹ ਹੈਗੇ ਆ ਕੁਛ ਇਹਦੇ ਚ।
ਬਾਈ ਉਹ ਪਹਿਲਾਂ ਵੀ ਇਹਨਾਂ ਨੇ ਚੈਂਬਰ ਬਣਾਏ ਸੀ ਇਹ, ਉਹ ਚੈਂਬਰ ਜਿਹੜੇ ਬਹਿ ਗਈ ਉਹ ਪੈਪ ਬਹਿ
ਯਾਰ
ਇਹ ਕੰਮ ਸਕੂਲ
ਗਏ, ਫੇਰ ਪੱਟ ਕੇ ਉਹਨਾਂ
ਪਤਾ ਕੀ ਗੱਲ ਹੈ, ਇਹਦੇ ਲਈ ਤੁਸੀਂ ਜ਼ਿੰਮੇਵਾਰ ਕਿਹਨੂੰ ਕਹਿੰਦੇ ਹੋ, ਕਾਰਪੋਰੇਸ਼ਨ ਨੂੰ ਕਿ ਆਪਦੇ ਆਪ ਨੂੰ?
ਦਾ ਨਹੀਂ ਜੀ, ਕਾਰਪੋਰੇਸ਼ਨ ਦੀ ਰੋਡ ਹੈ।
ਕਿਉਂਕਿ ਤੁਹਾਡੀ ਵੀ ਤਾਂ ਨਾਲ ਬਰਾਬਰ ਜ਼ਿੰਮੇਵਾਰੀ ਬਣਦੀ ਸੀ ਵੀ ਤੁਸੀਂ ਸੁਪਰਵਾਈਜ਼ ਕਰਦੇ ਕੀ ਕਰ ਰਹੇ ਆ।
ਜਦੋਂ ਸੜਕ ਦੇ ਵਿੱਚ ਕੰਮ, ਮੇਰੀ ਗੱਲ
ਤੁਹਾਡੇ ਬਿਲਕੁਲ ਤੁਹਾਡੇ ਸਾਰੀ ਐਡੀ ਬਿਲਡਿੰਗ ਦਾ ਦਾਰੋਮਦਾਰ ਇਹਦੇ ਤੇ ਆ ਸੀਵਰੇਜ, ਇਹ ਬੈਕ ਮਾਰ ਜਾਵੇ ਤੁਹਾਡੇ ਅੰਦਰ ਸਾਰੇ ਪਾਣੀ ਜਾਊਗਾ।
ਬੈਗ ਤਾਂ ਮਾਰੀ ਜਾਂਦਾ ਜੀ ਉਹ
ਇਹ ਕੱਲਾ ਸੀਵਰੇਜ
ਤੇ ਮਾਰ ਤੇ ਫਿਰ ਉਦੋਂ ਕਿਉਂ ਨਹੀਂ ਤੁਸੀਂ ਧਿਆਨ ਦਿੱਤਾ?
ਸਾਰਾ ਭਰਿਆ। ਅਸੀਂ ਤਾਂ ਕਹਿੰਦੇ ਆ ਤਿੰਨ ਤਿੰਨ ਹੋ ਗਏ ਉਹਨਾਂ ਨੂੰ ਖੋਲਦੇ ਖੁੱਲੇ ਨਹੀਂ ਰਾਤ।
ਕਿਉਂ ਨਹੀਂ ਧਿਆਨ ਦਿੱਤਾ ਤੁਸੀਂ ਇਹਦਾ? ਐਡੀ ਤੁਸੀਂ ਬਿਲਡਿੰਗ ਬਣਾ ਲਈ, ਸੀਵਰੇਜ ਵੇਲੇ ਤੁਸੀਂ।
ਗੱਲ ਸਮਝਦੇ, ਸਰਕਾਰੀ ਗਵਰਨਮੈਂਟ।
ਕਾਰਪੋਰੇਸ਼ਨ ਵਾਲਿਆਂ ਨੂੰ ਵੀ ਤੁਹਾਨੂੰ
ਆ ਲਓ ਬਾਈ ਜੀ, ਆ ਕਰੋ ਕਾਨਪੁਰੀ ਉਹਨਾਂ ਗੱਲ, ਆ ਗਿਆ ਫੋਨ।
ਮੈਂ ਤਾਂ ਕਦੋਂ ਦਾ ਕਰੀ ਜਾਂਦਾ ਇਹਦੇ ਨਾਲ ਤਾਂ।
ਪੁੱਛ ਲਓ ਫਿਰ ਹੁਣ ਕੀ ਕਹਿੰਦੇ।
ਹਾਂਜੀ,
ਔਨ ਕਰ ਲਿਓ, ਔਨ ਕਰ ਲਿਓ,
ਸਾਰਿਆਂ ਨੂੰ ਪਤਾ ਲੱਗੇ ਕੀ ਗੱਲ ਹੋਈ ਜਾਂਦੀ।
ਹਾਂ ਤੁਹਾਨੂੰ ਪਤਾ ਵੀ ਲੱਗੇ ਤਾਂ ਹੁਣ।
ਹੈਲੋ,
ਹੈਲੋ ਹੈਲੋ, ਹਾਂਜੀ ਕਾਨਪੁਰੀਆ ਜੀ,
ਹਾਂਜੀ ਸਰਫਰਾਜ਼ ਜੀ,
ਮਹਿੰਦਰਪਾਲ ਬੋਲ ਰਿਹਾ। ਇਹਨਾਂ ਨੇ ਮੈਨੂੰ ਹੀ ਫੜਾਤਾ ਫੋਨ।
ਮੈਂ ਤੁਹਾਨੂੰ ਲਾਤਾ, ਤੁਹਾਨੂੰ ਫੜਾਤਾ। ਮੈਂ ਤਾਂ ਇਹਨੂੰ ਇਹੀ ਗੱਲ ਕਹਿਣ ਲੱਗਾ ਵੀ ਜੇ ਟਰੱਕ ਨਾ ਲੰਘਣ ਦਿਓ, ਬਾਹਲੀ ਗੱਲ ਹੈ ਵੀ ਤੁਸੀਂ ਜਿਹੜੇ ਤਾਂ ਖੋਲੋ।
ਆ ਕਰੋ ਤੁਸੀਂ, ਆ ਕਰੋ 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 ਗੱਲ, ਸਪੀਕਰ ਫੋਨ ਹੀ ਔਨ ਰਹਿਣ ਦਿਓ।
ਕਾਨਪੁਰੀਆ ਸਾਹਿਬ, ਇੱਥੇ ਟਰੱਕ ਵੀ ਆਈ ਜਾਂਦੇ, ਟਰੈਕਟਰ ਵੀ ਆਈ ਜਾਂਦੇ। ਮੈਂ ਪਹਿਲਾਂ ਵੀ ਦੱਸਿਆ, ਜਦੋਂ ਆਏ ਉਹ ਸਾਡੇ ਬੰਦਿਆਂ ਨੂੰ ਕੁੱਟਣ ਪੈ ਗਏ ਜੀ, ਕੋਈ ਨਹੀਂ ਰੁਕਦਾ ਫਿਰ ਇੱਥੇ। ਮੈਂ ਸਿਰਫ ਇਹ ਤੁਹਾਡੇ ਤੋਂ ਹੈਲਪ ਚਾਹਣਾ, ਜਾਂ ਤਾਂ ਆਪਾਂ ਪਿੱਛੇ ਬੈਰੀਕੇਡ ਲਵਾ ਦਈਏ। ਆ ਵੀ ਜਿਹੜਾ ਬੈਰੀਕੇਡ ਮੂਹਰੇ ਲੱਗਿਆ ਸੀ ਇਹ ਕਿਸੇ ਨੇ ਹਟਾਤਾ, ਜਾਂ ਜੇ ਆਪਾਂ ਬੈਰੀਕੇਡ ਨਹੀਂ ਹਟਾਉਣਾ, ਕਮ ਸੇ ਕਮ ਮੈਨੂੰ ਇੱਥੋਂ ਕੋਈ ਟ੍ਰੈਫਿਕ ਵਾਲਾ ਰਾਤ ਨੂੰ ਜਾਂ ਕੋਈ ਪੁਲਿਸ ਪ੍ਰਸ਼ਾਸਨ ਦਾ ਹੋਵੇ ਵੀ ਕੋਈ ਤਾਂ ਫਿਰ ਖੁੱਲੀ ਦੀ ਖੁੱਲੀ ਹੈ ਜੀ, ਜਿਹਨੇ ਜਾਣਾ ਉਹਨੇ ਸਿੱਧਾ ਜਾਣਾ, ਉਹਨੇ ਸਕੂਲ 'ਚ ਐਂਟਰ ਨਹੀਂ ਨਾ ਕਰਨਾ। ਬੈਰੀਕੇਡ ਤਾਂ ਮੈਂ ਖਿਲਾਉਣ ਲੱਗਾ ਜੀ, ਠੀਕ ਹੈ। ਉਹ ਟੋਆ ਹਜੇ ਵੀ ਖੁੱਲਾ ਹੈ ਜੀ ਉੱਥੇ, ਕਮ ਸੇ ਕਮ ਆਪਾਂ ਬੈਰੀਕੇਡ ਤਾਂ ਲਵਾਈਏ ਨਾ ਜੀ। ਮੈਂ ਤਾਂ ਤੁਹਾਨੂੰ ਇਹੀ ਅਰਜ਼ ਕਰੀ ਜਾਂਦਾ ਕਦੋਂ ਦੀ।
ਤੇ ਅਸੀਂ ਇਹ ਨਹੀਂ ਕਹਿੰਦੇ ਅਸੀਂ ਖੋਲ ਦਿੰਨੇ, ਲੇਕਿਨ ਸਾਡੀ ਸਪੋਰਟ ਨੂੰ ਕੋਈ ਪ੍ਰਸ਼ਾਸਨ ਚੋਂ ਵੀ ਤਾਂ ਆਉਣਾ ਚਾਹੀਦਾ ਨਾ ਜੀ। ਆ ਯਾਰ ਪਤਾ ਕੀ ਹੈ ਬਾਈ ਜੀ, ਕਰ ਲਾ ਮਸਲਾ ਵਾਧਾ, ਨਹੀਂ ਤਾਂ ਤੂੰ ਆ ਜਾ ਇੱਥੇ ਬਾਈ, ਜਵਾਬਦੇਹੀ ਤਾਂ ਤੁਹਾਡੀ ਆ ਨਾ ਹੁਣ ਯਾਰ।
ਨਹੀਂ, ਮੇਰੀ ਜਵਾਬਦੇਹੀ ਨਹੀਂ ਬਣਦੀ ਵੀਰੇ, ਮੈਂ ਤਾਂ ਇੱਕ ਰਿਸਪੈਕਟਫੁਲ ਤੁਹਾਡੀ ਰਿਸਪੈਕਟ ਕਰਦਾ ਜਾਂ ਸਾਰਿਆਂ ਦੀ, ਮੈਨੂੰ ਵੀ ਡਰਦਾ ਲੋਕਾਂ ਦਾ ਵੀਰੇ।
ਤੇ ਮੇਰੇ ਤੇ ਗੱਲ ਪਤਾ ਕੀ ਹੈ ਜੀ, ਹੁਣ ਗੱਲ ਸਾਰੀ ਸਕੂਲ ਤੇ ਪੈ ਰਹੀ ਹੈ ਜੀ, ਪ੍ਰਸ਼ਾਸਨ 'ਚ ਕੋਈ ਆ ਨਹੀਂ ਰਿਹਾ ਜੀ, ਕਸੂਰ ਦੱਸੋ ਫਿਰ ਕਿਹਦਾ?
ਗੱਲ ਨੂੰ ਆ ਰਿਹਾ। ਬਿਲਕੁਲ ਸਹੀ ਗੱਲ, ਮੈਂ ਮੰਨਦਾ।
ਸਕੂਲ ਦਾ ਹੀ ਆ, ਹੋਰ ਕਿਹਦਾ?
ਗੱਲ ਇਹ ਨਾ ਵੀਰੇ, ਮੈਂ ਤਾਂ ਮੇਰੇ
ਪਾਣੀ ਕਿਹਦਾ ਲੰਘਦਾ? ਸਕੂਲ ਦਾ ਲੰਘਦਾ ਨਾ, ਤੇ ਫਿਰ ਕਿਹਦਾ ਕਸੂਰ ਆ?
ਬਸ ਠੀਕ ਹੈ, ਫੋਨ ਕਰਕੇ ਮੈਂ ਦੇਖੋ ਜਿੰਨੀ ਦੇਰ ਅਸੀਂ ਖੜੇ ਆ ਜੀ, ਅਸੀਂ ਬੈਰੀਕੇਡ ਖਿਲਾ ਦਿੰਨੇ, ਤੁਸੀਂ ਆ ਜਿਓ ਇੱਥੋਂ ਇੱਕ ਵਾਰੀ ਅਸੀਂ ਸਾਰਾ ਕੱਢ ਦਿੰਨੇ ਆ ਜਾਮ ਜੀ, ਹਨਾ ਜੀ।
ਇਹ ਪੱਥਰ ਲਾ ਦੇ ਇੱਥੇ।
ਓਕੇ ਜੀ, ਧੰਨਵਾਦ।
ਓਕੇ ਵੀਰੇ, ਓਕੇ ਜੀ। ਕਿਵੇਂ ਠੀਕ ਠਾਕ ਹੋ?
ਉਧਰ ਗੋਲੀ ਵੱਜੀ ਆ, ਹੋਰ ਬੱਚੇ ਨਾ ਲਿਆਓ, ਆਪੇ ਏਕਾ ਹੋ ਜਾਊਗਾ।
ਤੇ ਉਹ ਇਹਦੇ ਵਿੱਚ ਡਿੱਗ ਪਿਆ ਜਮਾਂ, ਉਹ ਅਸਲ ਵਿੱਚ ਪਤਾ ਕੀ ਗੱਲ ਕੱਢਿਆ।
ਇਹ ਕੱਲ ਕੰਮ ਹੋਇਆ, ਮੰਨ ਕੇ ਆਪਾਂ ਕੱਲ ਹੋਇਆ, ਪਰਸੋਂ ਹੋਇਆ, ਬਾਈ ਅੰਦਰ
ਕੱਲ ਹੋਇਆ। ਬੈਰੀਕੇਡ ਇੰਨੇ ਦਿਨ ਹੋ ਗਏ।
ਮੈਂ ਉਹੀ ਤੁਹਾਨੂੰ ਦੱਸਦਾ, ਜਦੋਂ ਆਪਾਂ ਵੱਡਾ ਖੱਡਾ ਡੂੰਘਾ ਪੱਟਦੇ ਆ, ਠੀਕ ਹੈ ਕਿ ਨਹੀਂ, ਉਦੋਂ ਇੱਕ ਵਾਰੀ ਜਿਹੜੀ ਮਿੱਟੀ ਪਾਈ ਹੁੰਦੀ ਆ, ਉਹਨੇ ਫਿਰ ਦਬਣ, ਇੱਕ ਮੀਂਹ ਪੈ ਗਿਆ, ਉਹਦੇ ਨਾਲ ਹੋਰ ਦਬ ਗਈ ਸਾਲੀ। ਤੇ ਰਹਿੰਦੇ ਕੋਲ ਇਹਨਾਂ ਨੇ ਬੈਰੀਕੇਡ ਚੱਕ ਲਏ। ਦੱਸ ਕਿੱਡੀ ਮੂਰਖਤਾ ਸਾਲੀ ਇਹ।
ਉੱਥੋਂ ਰੱਸੀਆਂ ਲਾਈਆਂ ਵੀਆਂ।
ਇਹ ਕਹਿੰਦੇ ਬੈਰੀਕੇਡ ਅਸੀਂ ਚੱਕੇ ਨਹੀਂ ਗੇ।
ਫੇਰ ਕੌਣ ਲੱਗਾ ਇੱਥੇ? ਬੈਰੀਕੇਡ ਪਿਆ, ਉਧਰ ਰੱਸੀਆਂ ਲਾ ਕੇ ਬਕਾਇਦਾ ਬੰਦ ਕੀਤਾ ਹੋਇਆ।
ਆ ਇੰਨਾ ਗੋਡਾ ਵਿੱਚ ਵੜ ਗਿਆ।
ਵੀਰੇ ਮੈਂ
ਪੰਜਾਂ ਜਣਿਆਂ ਨੇ ਚੱਕਿਆ ਜੇ, ਮੈਂ ਇਕੱਲਾ ਹੁੰਦਾ ਮੈਨੂੰ ਚੱਕਣਾ ਕੀ ਸੀਗਾ।
ਮੇਰੀ ਗੱਲ ਸਮਝੋ ਭਾਜੀ ਤੁਸੀਂ, ਅਸੀਂ ਵੀ ਸੇਵਾ ਦੇ ਵਿੱਚ ਹੀ ਸਾਰੀ ਦਿਹਾੜੀ ਮੈਂ ਰਹਿਣਾ, ਕੋਈ ਮੈਂ ਇਹ ਨਹੀਂਗਾ ਵੀ ਕਿ ਮੈਂ ਮੇਅਰ ਬਣ ਗਿਆ ਇੱਥੇ ਵੀ ਬਹੁਤ ਵੱਡਾ ਅਫਸਰ ਬਣ ਗਿਆ।
ਸਾਰੀ ਦਿਹਾੜੀ ਕਾਰਪੋਰੇਸ਼ਨ ਨੇ ਕਰਦੀ 3 ਮਹੀਨੇ ਹੋ ਗਏ। ਉਹ ਕਹਿੰਦੇ ਜਦੋਂ ਆ ਸੜਕ ਬਣੀ, ਮੇਨ ਸੜਕ ਬਣੀ ਨਾ, ਉਸ ਤੋਂ ਬਾਅਦ ਇਹਨਾਂ ਕਾਰਪੋਰੇਸ਼ਨ ਨੇ ਪਤਾ ਨਹੀਂ ਕੋਈ ਜੁਆਇੰਟ ਪਾਉਣਾ ਸੀ, ਉਦੋਂ ਫੇਰ ਪੱਟਤੀ।
ਕਿਹਨੇ ਪੜਦਾ?
ਕਾਰਪੋਰੇਸ਼ਨ ਨੇ।
ਫਿਰ ਮੈਨੂੰ ਦੁਬਾਰਾ ਨਹੀਂ ਪਤਾ ਲੱਗਾ।
ਮੇਰੀ ਗੱਲ ਸੁਣੋ।
ਨਹੀਂ, ਜਦੋਂ ਸੜਕ ਬਣੀ ਉਦੋਂ ਹੀ ਦੱਬ ਗਈ ਸੀ ਨਾ ਇੱਕ ਵਾਰੀ, ਆਹੀ ਚੱਕਰ
ਮੈਂ
ਮੈਂ ਦੱਸਦਾ ਜੀ, ਬਾਈ, ਮੈਂ ਤੁਹਾਨੂੰ ਦੱਸਦਾ।
ਬੈਰੀਕੇਡ ਇਹਨਾਂ ਨੇ ਇੱਕ ਪਾਸੇ ਲਾਇਆ, ਦੂਜੇ ਪਾਸੇ ਬੈਰੀਕੇਡ ਨਹੀਂ ਲਾਇਆ ਇਹਨਾਂ ਨੇ।
ਦੂਜੇ ਪਾਸੇ ਰੱਸੀਆਂ ਲਾ ਕੇ ਬੰਦ ਕੀਤਾ ਹੋਇਆ ਸੀ।
ਬਾਈ ਬੈਰੀਕੇਡ ਤਾਂ ਲਾਉਣਾ ਸੀ।
ਬੈਰੀਕੇਡ
ਰੱਸੀਆਂ ਕੁਛ ਨਹੀਂ ਲੱਗਿਆ।
ਨਹੀਂ ਜੀ, ਬੈਰੀਕੇਡ ਵੀ ਉਧਰ ਸਾਈਡ ਤੇ ਪਿਆ ਸੀ ਯਾਰ, ਕੋਈ ਨਹੀਂ ਸੀ
ਬਾਅਦ ਹੀ ਪੱਟੀ ਗਈ ਹੈ, ਠੀਕ ਹੈ। ਉਹ ਤੀਜੇ ਦਿਨ ਬਾਅਦ
ਪੱਟੀ ਆ?
ਮੈਂ ਤਾਂ ਇਹਨਾਂ ਨੂੰ ਕਹਿੰਦਾ ਵੀ ਇਹਨਾਂ ਨੇ ਪੱਟੀ ਹੈ।
ਵਾਟਰ ਸਪਲਾਈ ਲੀਕ ਹੋ ਗਈ।
ਵਾਟਰ ਸਪਲਾਈ ਨਹੀਂ ਲੀਕ ਹੋਈ, ਤੁਹਾਨੂੰ ਸੱਚੀ ਗੱਲ ਦੱਸਦੇ ਆ।
ਜਗ੍ਹਾ ਤੋਂ
ਬਾਈ ਤੂੰ ਮੇਰੀ ਸੁਣ ਲਾ ਗੱਲ ਮੇਰਾ ਵੀਰ।
ਉਹ ਸੀਵਰੇਜ ਕਨੈਕਸ਼ਨ।
ਜੇ ਤਾਂ ਤੇਰਾ ਪੈਗ ਲੱਗਾ ਮੇਰਾ ਵੀਰ।
ਨਹੀਂ, ਨਹੀਂ, ਸੀਵਰੇਜ
ਮੈਂ ਤੇਰਾ ਅਸੀਂ ਇੱਕ ਮਿੰਟ, ਮੇਰੀ ਹੁਣ ਗੱਲ ਮੇਰਾ ਵੀਰ।
ਵਾਟਰ ਸਪਲਾਈ ਲੀਕ ਹੋਈ ਹੈ।
ਅਸੀਂ ਚੱਲ ਕੇ ਆਇਆ ਮੈਂ ਤੇਰੀ ਗੱਲ ਸੁਣਨ ਹੀ ਆਇਆ।
ਤਿੰਨ ਜਗ੍ਹਾ ਤੋਂ ਪੱਟੀ।
ਮੈਂ ਦੱਸਦਾ।
ਠੀਕ ਹੈ ਕਿ ਨਹੀਂ?
ਵਾਟਰ ਸਪਲਾਈ ਤਿੰਨਾਂ
ਗੱਲ ਗੱਲ ਹੀ
ਹਾਂ, ਬਸ
ਥਾਵਾਂ ਤੋਂ ਪੱਟੀ।
ਪੈਗ ਲੱਗੇ ਦੀ ਗੱਲ ਨਹੀਂ ਹੁੰਦੀ।
ਹਾਂ, ਮਜਬੂਰ।
ਮੈਂ ਗੱਲ ਮਜਬੂਰ ਨਹੀਂ ਮੈਂ ਕਰਦਾ ਤੈਨੂੰ।
ਹਾਂ ਮੇਰਾ ਵੀਰ, ਅਸੀਂ ਗੱਲ ਸੁਣਨ ਨੂੰ ਤਿਆਰ ਬੈਠੇ ਹਾਂ, ਹੱਲ ਕੱਢਣ ਨੂੰ ਵੀ ਤਿਆਰ ਬੈਠੇ ਹਾਂ। ਠੀਕ ਹੈ ਕਿ ਨਹੀਂ? ਜੇ ਆਪਾਂ ਕਹੀਏ
ਜੇ ਮੇਰੇ ਨਾਲ ਲੜਾਈ ਪਾਉਣਾ ਹੈ ਬਾਈ, ਫਿਰ ਬਾਤ ਗੱਲ
ਨਹੀਂ, ਲੜਾਈ ਨਹੀਂ ਤੂੰ ਬਾਈ, ਤੂੰ ਯਾਰ ਤੇਰਾ ਪੈਗ ਲੱਗੇ।
ਮੈਂ ਤੈਨੂੰ ਗੱਲ ਮੈਂ ਤੈਨੂੰ ਬਸ ਬਾਤ ਗਲਤ ਬੋਲ।
ਤੇਰਾ ਪੈਗ ਲੱਗੇ ਕਿ ਨਹੀਂ ਲੱਗੇ, ਦੱਸ ਮੈਨੂੰ।
ਲੱਗੇ ਯਾਰ ਪੈਗ।
ਤੇ ਫੇਰ
ਬੱਬੂ, ਗੱਲ ਨੂੰ ਮੰਨ, ਠੰਡਾ ਰੱਖ।
ਤੂੰ ਤਾਂ ਗੱਲ ਹੀ ਨਾ ਕਰ ਮੇਰਾ ਵੀਰ।
ਗੱਲ ਕਿਉਂ ਨਾ ਕਰ? ਜੇ ਤੂੰ ਖੇਤ ਨੂੰ ਜਾਣਾ ਤਾਂ ਬੰਦ ਆ ਰਸਤਾ।
ਯਾਰ ਬੰਦ ਤਾਂ ਫੇਰ ਕੀ ਹੋ ਗਿਆ ਹੁਣ? ਜੇ ਪੈਪ ਲੀਕ ਕਿਸੇ ਕਰਾਉਣਾ ਨਹੀਂ।
ਠੀਕ ਤਾਂ ਹੋਣਾ।
ਤੇਰੀ ਗੱਲ ਮੈਂ ਮੰਨਦਾ, ਤੂੰ ਖੇਤ ਨੂੰ ਜਾਣਾ ਜਾ, ਅਸੀਂ ਤੈਨੂੰ ਕਹਿੰਦੇ ਹੁੰਦੇ ਵੀ ਨਾ ਜਾ, ਪਰ ਜੇ ਮੇਰੀ ਗੱਲ ਤਾਂ ਸੁਣ ਲੈ।
ਮੈਂ ਮਾੜਾ ਤੂੰ ਗੱਲ ਤਾਂ ਸੁਣ, ਮੈਂ
ਉਹ ਗੱਲ ਤਾਂ ਸੁਣ ਯਾਰ ਤੂੰ। ਪਰਸੋਂ ਮੇਰੇ ਲੀਕੇਜ ਹੋ ਗਈ ਇੱਥੇ, ਮੈਨੂੰ ਫੋਨ ਆ ਗਿਆ, ਕਹਿੰਦੇ ਵੀਰੇ ਲੀਕੇਜ ਹੋ ਗਈ ਇੱਥੇ, ਪਾਣੀ ਖੜਾ। ਅਸੀਂ ਨਾਲ ਦੀ ਨਾਲ ਮੁਲਾਜ਼ਮ ਪਰਸੋਂ ਮੈਂ ਭੇਜ ਕੇ ਨਾਲ ਦੀ ਨਾਲ ਲੀਕੇਜ ਅਸੀਂ ਕਵਰ ਕਰਵਾਈ।
ਬਕਾਇਦਾ ਤੁਸੀਂ ਕੈਮਰੇ ਦੇ ਰਿਕਾਰਡਿੰਗਾਂ ਕਢਾ ਲਓ, ਸਕੂਲ ਦੀਆਂ ਮੁਲਾਜ਼ਮ ਆਉਂਦੇ ਰਹੇ ਆ, ਅੱਜ ਵੀ ਆਏ ਆ।
ਇੱਕ ਮੇਰੀ ਗੱਲ ਸੁਣੋ। ਗੱਲ ਸੁਣੋ। ਹੁਣ ਜਗ੍ਹਾ ਪੱਟੀ ਆ, ਹੁਣ ਮੀਂਹ ਪੈ ਗਿਆ ਤਾਂ ਦਬਣੀ ਆ, ਤਾਂ ਤੁਹਾਨੂੰ ਵੀ ਪਤਾ ਹੀ ਆ।
ਨਾ ਬੈਰੀਕੇਡ ਨਾ ਰੱਸੇ ਲਾਏ।
ਜਿਹੜੀ ਗੱਲ ਨੁਕਸਾਨ ਵੀ ਯਾਰ ਤੁਹਾਡਾ ਟਰੈਕਟਰ ਕੇ ਬੈਰੀਕੇਡ ਇਹਨਾਂ ਨੇ ਖੋਲੇ, ਇਹ ਮਾੜੀ ਗੱਲ ਆ ਜਿਹੜੀ ਗੱਲ ਕਰਨ ਵਾਲੀ।
ਲੱਗੇ ਆ
ਹਾਂ, ਗੱਲ ਇਹ ਕਰਨ ਵਾਲੀ ਹੈ, ਇਹਨਾਂ ਨੇ ਕਰਤੇ ਆਹ ਬੰਦ ਆਪਦੇ। ਪਤਾ ਕੀ ਗੱਲ ਹੈ, ਜਾਂ ਤਾਂ ਇਹਨਾਂ ਨੇ ਚੱਕ ਲੋਕਾਂ ਨੇ
ਮੈਂ ਤਾਂ ਵੀਰੇ ਸਵੇਰੇ ਕੀ
ਕਿਸੇ ਨੇ ਬੈਰੀਕੇਡ ਨਹੀਂ ਚੱਕੇ।
ਮੈਂ ਤਾਂ ਸਵੇਰੇ ਕੀ ਕਰਨਾ, ਪਹਿਲਾਂ ਉਹਨਾਂ ਨੇ ਕਨੈਕਸ਼ਨ ਰੱਖਣਾ ਰੈਗੂਲਰ ਚੱਲਦੇ ਕਿ ਨਹੀਂ ਚੱਲਦੇ, ਇਹਨੇ ਮੈਂ ਚੱਕ ਤੇ ਬੰਦ ਕਰਾ ਦੇਣੇ, ਬਸ ਗੱਲ ਖਤਮ।
ਤੁਸੀਂ ਆਪਣੀ ਮਿਊਨਿਸਪੈਲਿਟੀ ਸਮਝਾਓ।
ਨਾ ਤਾਂ ਬੈਰੀਕੇਡ ਚੱਕੇ ਅਸੀਂ, ਨਾ ਰੱਸੇ ਖੋਲੇ ਆ।
ਹੈਂ?
ਲੋਕਾਂ ਨੇ ਆਪਣੇ ਆਪ।
ਮੈਂ ਪਾਣੀ ਤੋਂ ਕੀ ਲੈਣਾ?
ਉਹ ਲੋਕਾਂ
ਮੈਂ ਤਾਂ ਕਨੈਕਸ਼ਨ ਵੇਖਣਾ, ਜੇ ਤਾਂ ਤੁਹਾਡੇ ਰੈਗੂਲਰ ਹੋਏ ਠੀਕ ਹੈ, ਨਹੀਂ ਚੱਕ ਕੇ ਬੰਦ ਕਰਾ ਦੇਣੇ ਸਾਰੇ, ਬਸ ਸਵੇਰੇ ਗੱਲ ਖਤਮ।
ਇੱਥੇ ਕਨੈਕਸ਼ਨ ਹੈ ਹੀ ਕੋਈ ਨਹੀਂ, ਇਹ ਤਾਂ ਨਾਲੀ ਹੈ, ਇਹ ਤਾਂ ਪਾਣੀ ਵਾਲੀ ਨਾਲੀ ਹੈ।
ਮੈਂ ਕੀ ਲੈਣਾ? ਜੇ ਤੁਹਾਡਾ ਕਨੈਕਸ਼ਨ ਨਾ ਰੈਗੂਲਰ ਵਾਲਾ, ਮੈਂ ਕੀ ਲੈਣਾ? ਮੈਂ ਚੱਕ ਕੇ ਬੰਦ ਕਰਾ ਦੇਣੇ ਸਵੇਰੇ।
ਠੀਕ ਹੈ, ਹੁਣ ਪਤਾ ਕੀ ਗੱਲ ਹੈ, ਆਪਾਂ ਰੌਲਾ ਨਾ ਪਾਈਏ, ਕੋਈ ਰੌਲਾ ਨਹੀਂ ਹੈਗਾ। ਸਮੱਸਿਆ ਹੈਗੀ ਇਹ ਵੀ ਹੁਣ ਇਹ ਪਿੰਡਾਂ ਦਾ ਰਸਤਾ ਤੁਹਾਨੂੰ
ਆਪਾਂ ਬੈਰੀਕੇਡ ਲਾ ਕੇ ਬੰਦ ਕਰਾ ਦੇਣੇ ਇੱਕ ਵਾਰੀ, ਆਹ ਰਸਤਾ ਕਰਾ ਦੇਣੇ, ਸਵੇਰੇ ਆਪਾਂ ਜੇਸੀਬੀ ਲਾ ਕੇ ਨੂੰ ਭਰਾ ਦਿੰਦੇ ਬਸ। ਜੇ ਲੀਕ ਹੋ ਗਈ ਤਾਂ ਠੀਕ ਆ, ਨਹੀਂ ਤਾਂ ਮਰਦਾ।
ਸੀਮੈਂਟ ਕਿੱਦਣ ਪਾਇਆ?
ਕੱਲ ਪਾਇਆ।
ਕੱਲ ਪਾਇਆ, ਪਰ ਅੱਜ ਇਹ ਪਾਇਆ ਜਾ ਸਕਦਾ ਜੀ ਮੀਂਹ ਤੋਂ ਪਹਿਲਾਂ।
ਨਹੀਂ ਨਹੀਂ ਵੀਰੇ, ਸੀਮੈਂਟ ਪਾ ਜੇਸੀਬੀ ਕਰ ਗਈ, ਹੁਣ ਮਿੱਟੀ ਦਬ ਗਈ ਨਾ, ਮੀਂਹ ਪੈਣ ਕਰਕੇ ਦਬ ਗਈ।
ਲੰਬਾ ਜੀ, ਮੇਰੀ ਕਿਉਂ ਨਹੀਂ ਗੱਲ ਸਮਝਦੇ? ਹੈਪੀ, ਮੈਂ ਇੱਕ ਮੇਰੀ ਲੂੰਬਾ ਜੀ, ਮੇਰੀ ਗੱਲ
ਪਤਾ ਕੀ ਬੈਰੀਕੇਡ ਹੀ ਜ਼ਰੂਰੀ ਸੀ, ਨਹੀਂ ਹਟੇ ਜੀ।
ਲੱਗੇ ਸੀ। ਬੈਰੀਕੇਡ ਲੱਗੇ ਆ, ਰੱਸੀ ਲੱਗੀ ਪੀਲੇ ਰੰਗ ਦੀ।
ਹਟਦੇ, ਮੈਂ ਕੋਈ ਬਾਈ ਜੀ, ਜਦੋਂ ਇਹ ਪਾਸੇ ਹੋਇਆ ਨਾ ਜੀ, ਪਹਿਲਾਂ ਵੀ ਇਹ ਜਿਹੜੀ ਅਸੀਂ ਕੀਤੀ, ਕਿਉਂਕਿ
ਮੈਂ
ਇਹ ਜਦੋਂ ਤੁਸੀਂ ਬੰਦ ਕੀਤੇ ਆ ਉਸ ਤੋਂ ਬਾਅਦ ਲੋਕਾਂ ਦਾ ਦਿਮਾਗ ਖਰਾਬ ਹੈ ਜੀ, ਜਦੋਂ ਇੱਧਰ ਦੀ ਰਸਤਾ ਹੈਗਾ, ਇਹਦੇ ਚ ਕਾਹਤੋਂ ਨਹੀਂ ਲੰਘਣਗੇ?
ਦੋ ਅੰਦਰ ਐਕਸੀਡੈਂਟ ਹੋਏ ਨੇ। ਨਹੀਂ ਜੀ, ਬਾਈ ਜੀ, ਫਿਰ ਉਹੀ ਹੈ ਨਾ। ਬਾਈ ਜੀ, ਜਿਹੜੇ ਨਹੀਂ, ਇੱਕ ਮਿੰਟ ਲੂੰਬਾ ਜੀ, ਇੱਕ ਮਿੰਟ ਬਾਈ, ਇੱਕ ਮਿੰਟ ਬਾਈ, ਗੱਲ ਹੁਣ ਤੁਹਾਡੇ ਸਾਹਮਣੇ
ਉਹ ਇੱਕ ਮਿੰਟ, ਟਰੈਕਟਰ ਵਾਲੇ ਬਾਈ ਉਰੇ ਆ।
ਇੱਕ ਮਿੰਟ, ਮੈਂ ਦੱਸੋ, ਮਾੜੀ ਮੋਟੀ ਗੱਲ ਨਾ ਟੁੱਟੇ ਹਿੱਸਾ ਉਹਦਾ।
ਔਰ ਤੁਸੀਂ ਉਹਨਾਂ ਤੇ ਪਾਈ ਜਾਂਦੇ ਸਕੂਲ ਵਾਲਿਆਂ ਤੇ, ਉਹ ਤੁਹਾਡੇ ਤੇ ਪਾਈ ਜਾਂਦੇ।
ਅਸੀਂ ਕਿਸੇ ਤੇ ਨਹੀਂ ਪਾਉਂਦੇ ਪਏ, ਅਸੀਂ ਕਿਸੇ ਤੇ ਨਹੀਂ ਪਾਉਂਦੇ।
ਅਸੀਂ ਤਾਂ ਪਾਉਂਦੇ ਨਹੀਂ ਦੇਣੀ। ਤੂੰ ਜਿਹੜਾ ਕਲੇਮ ਕਰਨਾ ਕਰ ਲੈ ਮੇਰਾ ਵੀਰ ਜੀ, ਆਹ ਗੱਲ।
ਅਸੀਂ ਕਿਸੇ ਤੇ ਨਹੀਂ ਗੱਲ ਪਾਉਂਦੇ, ਗੱਲ ਕਰਨੀ ਆਰਾਮ ਨਾਲ ਸਾਰੀ ਗੱਲ ਹੋਈ ਜਾਂਦੀ ਪਈ ਆ।
ਜੇ ਮੈਂ ਇੰਨੇ ਜੋਗਾ ਹੁੰਦਾ ਫਿਰ ਇੱਥੇ ਖੜਦਾ?
ਤੇ ਬਸ ਕਰਾ ਨਾ ਮੈਨੂੰ, ਸਾਨੂੰ ਦੱਸ ਯਾਰ ਤੂੰ।
ਇਹ ਤਾਂ ਤੈਨੂੰ ਵੀ ਪਤਾ ਵੀ ਸਾਰੀ ਗੱਲ ਮਾਮਲਾ ਮੀਂਹ ਪੈ ਗਿਆ, ਮਿੱਟੀ ਪੋਲੀ ਹੋ ਗਈ, ਮਿੱਟੀ ਬਹਿ ਗਈ। ਜੇ ਮਿੱਟੀ ਸਖਤ ਹੁੰਦੀ ਮਿੱਟੀ ਬਹਿਣੀ ਸੀ ਬਾਈ ਜੀ। ਸਿਆਣੇ ਵੀ ਯਾਰ, ਪੜ੍ਹੇ ਲਿਖੇ ਬੰਦੇ ਆਪਾਂ।
ਚੱਲ ਕੋਈ ਨਾ, ਧੀਰ ਨਾਲ ਗੱਲ ਕਰੋ।
ਪਿਆਰ ਨਾਲ ਸੁਣ ਲਓ, ਸਾਰੇ ਹੀ ਗਰਮ ਹੋਏ ਵੇ ਸਾਰੇ।
2-2.5 ਘੰਟੇ ਹੋ ਗਏ ਧੀਰਜ ਰੱਖੇ ਨੂੰ। ਮੈਨੂੰ ਪਤਾ ਮੈਂ 20,000 ਮੈਂ ਸਿਰ ਪਾੜਨ ਜੋਗਾ ਹੁੰਦਾ ਤਾਂ ਉਹਨੂੰ ਕਰ ਦੇਣਾ ਹੀ ਕੰਮ।
ਪਾੜ ਦੇ ਭਰਾਵਾ।
ਤੇ ਕਾਹਤੋਂ ਜਦੋਂ
ਮੈਨੂੰ ਪਤਾ ਨਾ ਮੈਂ ਵਿਆਜੀ ਚੱਕ ਕੇ ਲਾਇਆ।
ਇੱਕ ਮਿੰਟ ਵੀਰੇ, ਗੱਲ ਤਾਂ ਸੁਣ, ਇਹ ਗੱਲ ਨੂੰ ਸਮਝਿਆ ਕਰੋ।
ਹਾਂਜੀ ਮੇਅਰ ਸਾਹਿਬ, ਜਿਹੜੀ ਇਹ ਦੁਸਾਂਝ ਰੋਡ ਤੇ ਸੈਕਰਡ ਹਾਰਟ ਸਕੂਲ ਦੇ ਸਾਹਮਣੇ ਜਿਹੜੀ ਸਮੱਸਿਆ ਪੈਦਾ ਹੋਈ ਹੈ ਟ੍ਰੈਫਿਕ ਦੀ ਤੇ ਸੜਕ ਖਰਾਬ ਹੋਈ ਵੀ ਹੈ, ਉਹਦੇ ਬਾਰੇ ਦੱਸਿਓ ਵੀ ਕੀ।
ਪਹਿਲਾਂ ਤਾਂ ਮੈਨੂੰ ਜਿਹੜੇ ਕਿ ਇੱਥੇ ਮੋਗੇ ਦੇ ਵਿੱਚ ਜਿਹੜੇ ਉਹਨਾਂ ਦੇ ਬੱਚੇ ਪੜ੍ਹਦੇ ਆ ਪੇਰੈਂਟਸ, ਉਹਨਾਂ ਦੇ ਮੈਨੂੰ ਪੇਰੈਂਟਸ ਦਾ ਫੋਨ ਆਇਆ ਸੀ ਤਕਰੀਬਨ 3 ਦਿਨ ਪਹਿਲਾਂ ਜੀ। ਮੈਨੂੰ ਵੀਰ ਕਹਿੰਦਾ ਵੀ ਵੀਰੇ ਇੱਥੇ ਚਾਲਾ ਬਹੁਤ ਜ਼ਿਆਦਾ ਬਣਿਆ ਪਿਆ ਤੇ ਸਾਨੂੰ ਬੱਚਿਆਂ ਕਰਕੇ ਸਾਨੂੰ ਬਹੁਤ ਦਿੱਕਤ ਆਉਂਦੀ ਆ ਤੇ ਇੱਥੇ ਐਕਸੀਡੈਂਟ ਵੀ ਹੋ ਰਹੇ ਆ ਤੇ ਜਾਂ ਕਿ ਹੋਰ ਵੀ ਹਾਦਸਾ ਹੋ ਸਕਦਾ ਵਾ, ਕਿਉਂਕਿ ਨਾਲ ਦੀ ਨਾਲ ਹੀ ਜਿਹੜੀ ਕਿ ਨਗਰ ਨਿਗਮ ਦੇ ਸਾਡੇ ਆਪਣੇ ਮੁਲਾਜ਼ਮ ਆ ਸਾਡੇ ਵੀਰ ਸਾਡੇ ਤੇ ਉਹਨਾਂ ਦੀ ਡਿਊਟੀ ਲਾਈ ਕਿ ਜਿਹੜਾ ਕਿ ਅਸੀਂ ਇਹ ਕੱਲ੍ਹ ਜਿਹੜਾ ਕਿ ਇਹ ਨਾਲ ਦੀ ਨਾਲ ਇਹ ਪਹਿਲਾਂ ਤਾਂ ਸੀਵਰੇਜ ਵਾਲਾ ਪਾਈਪ ਲੀਕ ਸੀਗਾ ਜੀ, ਫਿਰ ਨਾਲ ਦੀ ਨਾਲ ਜਿਹੜਾ ਪਾਣੀ ਵਾਲਾ ਪੀਪ ਜਿਹੜਾ ਉਹ ਵੀ ਮਿਕਸ, ਕਿਉਂਕਿ ਦੋਨੇ ਪਾਣੀ ਮਿਕਸ ਹੋ ਹੋ ਕੇ ਜਿਹੜੇ ਕਿ ਵਾਰਡ ਵਾਸੀਆਂ ਨੂੰ ਜਾ ਰਹੇ ਸੀਗੇ। ਕਿਉਂਕਿ ਇਹ ਪਹਿਲ ਦੇ ਆਧਾਰ ਤੇ ਤਾਂ ਇਹਦੀ ਪਟਾਈ ਕਰਾਈ, ਕਿਉਂਕਿ ਪਹਿਲਾਂ ਤਾਂ ਮੌਸਮ ਨੂੰ ਦੇਖਦੇ ਸੀਗੇ ਵੀ ਜਦੋਂ ਮੌਸਮ ਠੀਕ ਹੋ ਗਿਆ ਵੀ ਉਦੋਂ ਪਟਾਵਾਂਗੇ, ਕਿਉਂਕਿ ਜਿਹੜਾ ਕਿ ਗੰਦਾ ਪਾਣੀ ਆਇਆ ਸੀ, ਕਿਉਂਕਿ ਇਹ ਇੱਕ ਬਿਮਾਰੀ ਕਿ ਰੂਪ ਧਾਰਨ ਕਰ ਸਕਦੀ, ਕਿ ਕਾਲਾ ਪੀਲੀਆ ਵੀ ਹੋ ਸਕਦਾ ਸੀ ਜਾਂ ਕੋਈ ਹੋਰ ਵੀ ਬਿਮਾਰੀਆਂ ਲੱਗ ਸਕਦੀਆਂ। ਇਸ ਦੇ ਆਧਾਰ ਤੇ ਪਹਿਲ ਦੇ ਆਧਾਰ ਤੇ ਕਿਉਂਕਿ ਇਹ ਜਿਹੜੀ ਇਹ ਲੀਕੇਜ ਅਸੀਂ ਠੀਕ ਕਰਵਾਈ ਸੀ, ਕਿਉਂਕਿ ਅੱਜ ਜਿਹੜਾ ਬਾਰਿਸ਼ ਹੋ ਗਈ, ਬਾਰਿਸ਼ ਹੋਣ ਦੇ ਵਜ੍ਹਾ ਕਰਕੇ ਕਿਉਂਕਿ ਜਿਹੜੀ ਕਿ ਪਟਾਈ 5-7 ਫੁੱਟ ਕੀਤੀ ਹੁੰਦੀ ਆ ਤੇ ਉਹ ਹਰੇਕ ਮੇਰਾ ਭੈਣ ਮੇਰਾ ਵੀਰ ਹਰੇਕ ਜਾਣਦਾ ਵੀ ਉਹ ਜਿਹੜੀ ਬਾਰਿਸ਼ਾਂ ਦੇ ਦਿਨਾਂ ਵਿੱਚ ਮਿੱਟੀ ਬਹਿਣੀ ਬਹਿਣੀ ਆ। ਜਿਹੜਾ ਕਿ ਹੁਣ ਸ਼ਾਮ ਨੂੰ ਅੱਜ 7:30 ਵਜੇ ਫੋਨ ਆਇਆ ਸੀਗਾ ਤੇ ਆਪਣੇ ਜਿਹੜੇ ਇੱਥੇ ਮੁਲਾਜ਼ਮ ਸੀ ਜਾਂ ਕਹਿ ਲਓ ਵੀ ਰਾਹਗੀਰ ਸੀ, ਕਹਿੰਦੇ ਸੀ ਜੀ ਇੱਥੇ ਟਰੈਕਟਰ ਵੀ ਇੱਕ ਫਸ ਗਿਆ ਤੇ ਜਾਂ ਹੋਰ ਵੀ ਵੀਰ ਜਿਹੜੇ ਇੱਥੇ ਡਿੱਗ ਰਹੇ ਆ। ਤੇ ਨਾਲ ਦੀ ਨਾਲ ਹੀ ਮੈਂ ਇੱਥੇ ਕਰੀਬ 8, 8:30 ਦੇ ਕਰੀਬ 8 ਦਾ ਟਾਈਮ ਮੰਨਦਾ ਤੇ ਨਾਲ ਦੀ ਨਾਲ ਮੁਲਾਜ਼ਮਾਂ ਨੂੰ ਫੋਨ ਕੀਤਾ ਆਪਣੇ ਨਗਰ ਨਿਗਮ ਦੇ ਨੂੰ ਤੇ ਮੇਰੇ ਵੀਰ ਐਮਸੀ ਸਾਹਿਬ ਅਸੀਂ ਇੱਥੇ ਖੜੇ ਆ ਤੇ ਹੁਣ ਇੱਥੇ ਬੈਰੀਕੇਡ ਕਰਵਾ ਦਿਆਂਗੇ ਇੱਕ ਵਾਰੀ ਤੇ ਨਾਲ ਦੀ ਨਾਲ ਜਿਹੜੀ ਕਿ ਸਵੇਰ ਦੀ ਗੱਲ ਆ, ਅਸੀਂ 10 ਵਜੇ ਤੋਂ ਪਹਿਲਾਂ ਪਹਿਲਾਂ ਇਹ ਰੋਡ ਜਿਹੜਾ ਕਲੀਅਰ ਕਰ ਦਿਆਂਗੇ।
ਬੈਰੀਕੇਡ ਪਹਿਲਾਂ ਵੀ ਕੀਤੇ ਸੀ?
ਬੈਰੀਕੇਡ ਪਹਿਲਾਂ ਵੀ ਕੀਤੇ ਵੇ ਸੀ, ਇਹ ਹੁਣ ਰੱਬ ਜਾਣਦਾ ਵੀ ਉਹ ਬੈਰੀਕੇਡ ਕਿਸ ਨੇ ਚੱਕੇ ਆ ਜਾਂ ਕਿਹਨੇ ਨਹੀਂ ਚੱਕੇ।
ਇਹ ਸਕੂਲ ਵਾਲਿਆਂ ਤੇ ਦੋਸ਼ ਲੱਗਦਾ ਸੀ ਕਿਉਂਕਿ ਇੱਥੇ ਬਹੁਤ ਬਹਿਸ ਹੋਈ ਹੈ ਜੀ ਮੇਅਰ ਸਾਹਿਬ, ਬਹੁਤ ਜ਼ਿਆਦਾ ਜਾਣੇ ਦੀ ਬਹਿਸ ਵੀ ਹੋਈ ਹੈ ਤੇ ਆਪਸ ਦੇ ਵਿੱਚ ਤਰਕ ਵਿਤਰਕ ਵੀ ਹੋਇਆ।
ਦੇਖੋ ਜੀ ਬਹਿਸ ਬਾਜੀ
ਇਹ ਸਕੂਲ ਤੇ ਦੋਸ਼ ਲੱਗ ਰਿਹਾ ਸੀਗਾ ਵੀ ਉਹਨਾਂ ਨੇ ਬੈਰੀਕੇਡ ਬੰਦ, ਆਹ ਆਪਦਾ ਲੰਘਣ ਵਾਲਾ ਰਸਤਾ ਬੰਦ ਕਰਤਾ, ਇਸ ਕਰਕੇ ਲੋਕ ਉਧਰ ਦੀ ਲੰਘਣ ਲਈ ਮਜਬੂਰ ਹੋ ਗਏ।
ਦੇਖੋ ਜੀ ਮੈਂ ਇਹ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਦਾ ਕਿ ਜੋ ਦੇਖਿਆ ਹੁੰਦਾ ਤੇ ਮੈਂ ਤਾਂ ਉਹੀ ਕਹਿ ਸਕਦਾ, ਕਿਉਂਕਿ ਜਿਹੜੀ ਮੇਰੇ ਕੋਲ ਇਨਫੋਰਮੇਸ਼ਨ ਸੀਗੀ, ਕਿਉਂਕਿ ਇੱਥੇ ਬੈਰੀਕੇਡ ਕੀਤੇ ਹੋਏ ਸੀ, ਬੈਰੀਕੇਡ ਕਿਸ ਨੇ ਚੱਕੇ ਆ ਜਾਂ ਕਿਸ ਨੇ ਹਟਾਏ ਆ, ਇਹ ਪ੍ਰਮਾਤਮਾ ਜਾਣਦਾ। ਜਿਹੜੀ ਸਾਡੀ ਜ਼ਿੰਮੇਵਾਰੀ ਇਸ ਟਾਈਮ ਬਣਦੀ ਆ, ਕਿਉਂਕਿ ਹੁਣ ਅਸੀਂ ਪੁਲਿਸ ਪ੍ਰਸ਼ਾਸਨ ਜਿਹੜੇ ਟ੍ਰੈਫਿਕ ਇੰਚਾਰਜ ਉਹਨਾਂ ਨਾਲ ਤਾਲਮੇਲ ਕੀਤਾ ਵਾ, ਜਿਹੜੇ ਕਿ ਹੁਣ ਆਪਣੇ ਸੈਕਰਡ ਸਕੂਲ ਦੀ ਜਿਹੜੀ ਕਿ ਇਹਨਾਂ ਦਾ ਛੋਟੇ ਹਾਥੀ ਦੀ ਮਦਦ ਦੇ ਨਾਲ ਜਿਹੜੇ ਕਿ ਹੁਣ ਅਸੀਂ ਇੱਥੇ ਬੈਰੀਕੇਡ ਕਰਾਂਗੇ ਤੇ ਸਵੇਰੇ ਸਾਡੀ ਕੋਸ਼ਿਸ਼ ਹੋਊਗੀ ਵੀ 10 ਵਜੇ ਤੋਂ ਪਹਿਲਾਂ ਪਹਿਲਾਂ ਇਹ ਮਿੱਟੀ ਨਾਲ ਇਹਨੂੰ ਲੇਵਲ ਕਰਕੇ ਤੇ ਇਹ ਪੱਧਰਾ ਕਰ ਦੇਵਾਂਗੇ ਇੱਕ ਵਾਰੀ, ਕਿਉਂਕਿ ਇਹ ਦਬਣੋਂ ਇਹ ਹਟਣਾ ਨਹੀਂ। ਜੇ ਆਪਾਂ ਕਹੀਏ ਵੀ ਇਹ ਜਿਹੜੀ ਪਟਾਈ ਹੋਈ ਆ ਵੀ ਇਹ ਕੱਲ੍ਹ ਨੂੰ ਹਟ ਜੂ ਜਾਂ ਪਰਸੋਂ ਨੂੰ, ਇਹ ਘੱਟੋ ਘੱਟ 1.5-2 ਮਹੀਨਾ ਇਹ ਮਿੱਟੀ ਦਬੂਗੀ। ਜਦੋਂ ਦਬੂਗੀ ਤੇ ਉਦੋਂ ਬਾਅਦ ਇੱਥੇ ਪੈਚ ਵਰਕ ਕਰਵਾ ਦਿੱਤਾ।
ਤੁਹਾਡੀ ਸੈਕਰਡ ਹਾਰਟ ਸਕੂਲ ਪ੍ਰਸ਼ਾਸਨ ਨਾਲ ਗੱਲ ਹੋਈ ਹੋਈ ਹੋਊਗੀ ਵੀ ਇਹ ਜਿਹੜਾ ਜਿੰਨੀ ਦੇਰ ਸਮੱਸਿਆ ਹੱਲ ਨਹੀਂ ਹੁੰਦੀ, ਇਹ ਬੈਰੀਕੇਡ ਤਾਂ ਨਹੀਂ ਕਰਨਗੇ, ਟ੍ਰੈਫਿਕ ਚੱਲਦਾ ਰਹੂਗਾ?
ਦੇਖੋ ਜੀ, ਮੈਂ ਨਾ ਤਾਂ ਇਹਨਾਂ ਨੂੰ ਕੁਝ ਕਹਿ ਸਕਦਾ ਕਿਉਂਕਿ ਇਹ ਇਹਨਾਂ ਦਾ ਪਰਸਨਲ ਮੈਟਰ ਆ। ਜੇ ਆਪਾਂ ਕਹਿ ਸਕਦੇ ਆ ਜੇ ਰਾਹ ਚੱਲਦਾ ਵਾ, ਜੇ ਰਾਹ ਦੇ ਵਿੱਚ ਕੋਈ ਪ੍ਰੋਬਲਮ ਆ, ਆਪਾਂ ਆਪਦੀ ਜਿਹੜੀ ਦਿਸ਼ਾ ਵਾ ਉਹ ਵੀ ਬਦਲ ਸਕਦੇ ਆ, ਕਿਉਂਕਿ ਜੇ ਪਿੱਛੇ ਕਹਾਂ ਮੈਂ, ਪਿੱਛੇ ਵੀ ਇੱਕ ਰਸਤਾ ਜਿਹੜਾ ਕਿ ਕੱਚੇ ਦੁਸਾਂਝ ਰੋਡ ਨੂੰ ਜਾਂਦਾ ਤੇ ਉਦੋਂ ਜਿਹੜਾ ਕਿਹੜੇ ਬੈਕ ਤੇ ਆ ਉਹ ਵੀ ਅੱਗੇ ਜਾ ਕੇ ਰਸਤਾ ਨਿਕਲਦਾ। ਜੇ ਕੋਈ ਸਕੂਲ ਨੂੰ ਕੋਈ ਪ੍ਰੋਬਲਮ ਆ, ਇਹ ਇਹਨਾਂ ਦਾ ਪਰਸਨਲ ਮੈਟਰ ਆ। ਜਿਹੜੀ ਸਾਡੀ ਮੇਨ ਜ਼ਿੰਮੇਵਾਰੀ ਆ ਉਹ ਅਸੀਂ ਜਿਹੜਾ ਰਸਤਾ ਉਹ ਪਹਿਲ ਦੇ ਆਧਾਰ ਤੇ ਕੱਲ੍ਹ ਨੂੰ 10 ਵਜੇ ਤੋਂ ਪਹਿਲਾਂ ਪਹਿਲਾਂ ਸਾਡੀ ਕੋਸ਼ਿਸ਼ ਹੋਊਗੀ ਵੀ ਕਲੀਅਰ ਕਰ ਦੇਵਾਂਗੇ।
ਠੀਕ ਹੈ ਜੀ, ਧੰਨਵਾਦ।